ਤਿਰਕੋਣਾ ਮੁਕਾਬਲਾ, ਫਸਵੀਂ ਟੱਕਰ ਹੈ ਪੂਰੀ, ਪਰ ਲੋਕ ਐਤਕੀ ਡਿੰਪੀ ਢਿੱਲੋਂ ਦੇ ਹੱਕ ਵਿੱਚ ਭੁਗਤ ਰਹੇ ਹਨ।
ਪੰਚਾਇਤੀ ਚੋਣਾਂ ਹੋਈਆਂ ਸੀਗੀਆਂ, ਪੰਚਾਇਤੀ ਚੋਣਾਂ ਦੇ ਵਿੱਚ ਵੀ ਇਹਨਾਂ ਨੇ ਜੋ ਹੱਲਾ ਗੁੱਲਾ ਹੋਇਆ, ਉਹਦਾ ਕਰਕੇ ਵੀ ਥੋੜਾ ਜਿਹਾ ਪ੍ਰਭਾਵ ਪੈ ਗਿਆ ਜੀ। ਇਸੇ ਕਰਕੇ ਹੀ ਇਹਦਾ ਫਾਇਦਾ ਹੋ ਗਿਆ ਜੀ ਅੰਮ੍ਰਿਤਾ ਵੜਿੰਗ ਦਾ ਜੀ।
ਵਿਰੋਧ ਹੈਗਾ ਜੀ ਕਿਤੇ, ਪਰ ਗਰੀਬ ਭਾਜਪਾ ਨਾਲ ਹੀ ਹੈ ਜੀ, ਕਿਉਂਕਿ ਪੈਨਸ਼ਨ ਆ ਰਹੀ ਹੈ ਜੀ, ਆਪਣਾ ਰਾਸ਼ਨ ਆ ਰਿਹਾ ਹੈ, ਮੋਦੀ ਦੇ ਰਿਹਾ ਜੀ, ਪੰਜਾਬ ਸਰਕਾਰ ਨੇ ਤਾਂ ਬੰਦ ਹੀ ਕਰਤਾ ਜੀ।
ਉਹਨਾਂ ਦਾ ਤਾਂ ਨਾਂ ਹੀ ਕੀ ਲੈਣਾ ਤੁਸੀਂ, ਖਾਲੀ ਪੀਪਾ ਉਹਦਾ। ਉਹਨੇ ਤਾਂ ਮਲਾਈ ਖਾ ਕੇ ਕਾਂਗਰਸ ਚੋਂ ਉਧਰ ਚਲਾ ਗਿਆ, ਫਿਰ ਖਾ ਕੇ ਮਲਾਈ ਹੁਣ ਉਹਦੇ ਚ ਆ ਗਿਆ ਬੀਜੇਪੀ ਚ, ਉੱਥੋਂ ਮਲਾਈ ਖਾ ਕੇ ਗਾਂਹ ਹੋ ਜੂ।
ਸਾਰੀ ਪੁਰਾਣੀ ਟੀਮ ਦੇ ਬੰਦੇ ਆ ਜੀ। ਮੈਂ 2014 ਤੋਂ ਆਮ ਆਦਮੀ ਪਾਰਟੀ ਦੇ ਨਾਲ ਹੈਗਾ ਜੀ ਤੇ ਅਸੀਂ ਸਾਰੇ ਜਣੇ ਬਾਈ ਡਿੰਪੀ ਢਿੱਲੋਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਜੀ। ਜਿਤਾਵਾਂਗੇ ਜੀ ਬਾਈ ਡਿੰਪੀ ਢਿੱਲੋਂ ਨੂੰ, ਹਰ ਹਾਲਤ ਜਿੱਤ ਪੱਕੀ ਹੈ ਜੀ।
ਮੈਂ ਗਿੱਦੜਬਾਹਾ ਦੇ ਲੋਕਾਂ ਨੂੰ ਇੱਕ ਹੀ ਗੱਲ ਕਹੂੰਗਾ ਜੀ, 15 ਸਾਲ ਆਪਾਂ ਮਨਪ੍ਰੀਤ ਸਿੰਘ ਬਾਦਲ ਨੂੰ ਦੇਖ ਲਿਆ, 13 ਸਾਲ ਇਹ ਰਾਜਾ ਜੀ ਨੂੰ ਵੇਖ ਲਿਆ, ਇਹ ਬੰਦੇ ਨੂੰ 2.5 ਸਾਲ ਦੇ ਦਿਓ, ਕੰਮ ਕਰੂਗਾ ਤਾਂ 27 ਚ ਵੋਟ ਪਾ ਦਿਓ ਤੇ ਨਾ ਕਰੂਗਾ ਤਾਂ ਫਿਰ ਦੂਜੇ ਤਾਂ ਕਿਤੇ ਨਹੀਂ ਗਏ, ਇਹ ਤਾਂ ਇੱਥੇ ਹੀ ਰਹਿਣਗੇ, ਮੁੜ ਕੇ ਇਹਨਾਂ ਨੂੰ ਫਿਰ ਲਿਆਇਓ। ਮੈਂ ਤਾਂ ਇਹੀ ਅਪੀਲ ਕਰਦਾ ਜੀ ਲੋਕਾਂ ਨੂੰ।
ਤਿੰਨੇ ਪਾਰਟੀਆਂ ਜੀ, ਤਿੰਨੇ ਪਾਰਟੀਆਂ ਦੀ ਬਰਾਬਰ ਦੀ ਟੱਕਰ ਹੈ ਜੀ ਕਿਰਾਂ ਤਾਂ ਹਜੇ ਜੀ। ਠੀਕ ਹੈ ਜੀ, ਬਾਕੀ ਸਮੇਂ ਦੇ ਆਉਣ ਤੇ ਹੈ ਜੀ ਉਹ ਤਾਂ ਜੀ, ਸਮੀਕਰਨ ਬਦਲ ਵੀ ਸਕਦੇ ਕੁਝ।
ਤਾਂ ਮਨਪ੍ਰੀਤ ਦਾ ਆਪਦਾ ਸਾਰੇ ਏਰੀਆ ਛੱਡਿਆ ਆ, ਦੋ ਵਾਰੀ ਖਜ਼ਾਨਾ ਮੰਤਰੀ ਵੀ ਰਿਹਾ। ਜਦੋਂ ਉਹ ਪਹਿਲਾਂ ਇੱਥੋਂ ਜਿੱਤੇ ਸੀ, ਜੇ ਉਹਨਾਂ ਨੇ ਪੀਪਲ ਪਾਰਟੀ ਆਪਦੀ ਬਣਾਈ ਸੀ, ਜੇ ਉਹ ਪਹਿਲਾਂ 17 ਸਾਲ ਕੰਮ ਕਰਕੇ ਗਏ ਹੁੰਦੇ ਪੂਰਾ ਵਧੀਆ, ਤੇ ਉਹਨੂੰ ਲੋਕਾਂ ਨੂੰ ਵੋਟ ਮੰਗਣ ਦੀ ਲੋੜ ਨਹੀਂ ਸੀਗੀ। ਉਹ ਆਪਦੀ ਉਸੇ ਵੋਟ ਤੇ ਹੀ ਆਪਦੇ 17 ਸਾਲਾਂ ਦੇ ਵਿਕਾਸ ਜਿਹੜਾ ਉਹਨੇ ਕੰਮ ਕਾਰ ਕਰਿਆ, ਉਹਦੇ ਨਾਲ ਹੀ ਉਹ ਜਿੱਤ ਸਕਦੇ ਸੀ।
ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣ ਹੈ ਤੇ ਗਿੱਦੜਬਾਹਾ ਦਾ ਕੀ ਮਾਹੌਲ ਆ, ਪਿੰਡਾਂ ਦੇ ਵਿੱਚ ਪਹੁੰਚੇ ਆ, ਪਿੰਡ ਮੰਦੀਰ ਦੇ ਵਿੱਚ ਖੜੇ ਆ, ਤਾਂ ਗੱਲਬਾਤ ਕਰਾਂਗੇ ਪਿੰਡ ਵਾਸੀਆਂ ਨਾਲ ਕਿ ਕੀ ਮਾਹੌਲ ਚੱਲ ਰਿਹਾ। ਸਾਡੇ ਨਾਲ ਮੌਜੂਦ ਹੈ ਪਿੰਡ ਵਾਸੀ ਮੌਜੂਦ ਹੈ, ਗੱਲਬਾਤ ਕਰਾਂਗੇ। ਬਾਈ ਜੀ, ਕੀ ਲੱਗਦਾ ਗਿੱਦੜਬਾਹਾ ਦੇ ਵਿੱਚ ਕੀ ਮਾਹੌਲ ਹੈ ਇਸ ਵਕਤ ਚੋਣਾਂ ਨੂੰ ਲੈ ਕੇ?
ਚੋਣਾਂ ਨੂੰ ਲੈ ਕੇ ਇਹ ਮਾਹੌਲ ਹੈ ਜੀ, ਜਿਹੜੀਆਂ ਤਿੰਨੇ ਪਾਰਟੀਆਂ ਜੀ, ਤਿੰਨੇ ਪਾਰਟੀਆਂ ਦੀ ਬਰਾਬਰ ਦੀ ਟੱਕਰ ਹੈ ਜੀ ਕਿਰਾਂ ਤਾਂ ਹਜੇ ਜੀ। ਠੀਕ ਹੈ ਜੀ, ਬਾਕੀ ਸਮੇਂ ਦੇ ਆਉਣ ਤੇ ਹੈ ਜੀ ਉਹ ਤਾਂ ਜੀ, ਸਮੀਕਰਨ ਬਦਲ ਵੀ ਸਕਦੇ ਕੁਝ, ਪਰ ਥੋੜਾ ਜਿਹਾ ਐਤਕੀ ਟੱਕਰ ਜ਼ਿਆਦਾ ਜੀ ਥੋੜੀ ਗਿੱਦੜਬਾਹਾ ਦੇ ਵਿੱਚ।
ਟੱਕਰ ਪਿਛਲੀ ਵਾਰੀ ਵੀ ਬਹੁਤ ਜ਼ਿਆਦਾ ਸੀ ਬਾਈ।
ਹਾਂ, ਪਿਛਲੇ ਗੇੜੇ ਜ਼ਿਆਦਾ ਸੀ ਥੋੜੀ ਜੀ, ਪਿਛਲੇ ਗੇੜੇ ਥੋੜਾ ਜਿਹਾ ਪਾਰਟੀ ਬਾਜੀ ਦਾ ਵੀ ਸੀਗਾ ਥੋੜਾ ਜਿਹਾ ਜੀ, ਕਿ ਆਮ ਆਦਮੀ ਪਾਰਟੀ ਦਾ ਜ਼ੋਰ ਕਰਕੇ ਸੀਗਾ ਜੀ। ਹਾਂਜੀ।
ਤੇ ਇਸ ਵਾਰ ਫਿਰ ਆਮ ਆਦਮੀ ਪਾਰਟੀ ਦਾ ਹੀ ਜ਼ੋਰ ਆ ਬਾਈ, ਸ਼੍ਰੋਮਣੀ ਅਕਾਲੀ ਦਲ ਤਾਂ ਹੈ ਨਹੀਂ ਫਿਰ ਇੱਥੇ।
ਹੋ ਵੀ ਸਕਦਾ ਜੀ, ਕੁਝ ਕਹਿ ਨਹੀਂ ਸਕਦੇ ਇਹਦੀ। ਹਾਂਜੀ।
ਹੋਰ ਕਿਹਦਾ ਲੱਗਦਾ ਤੁਹਾਨੂੰ, ਜਿਵੇਂ ਮਨਪ੍ਰੀਤ ਬਾਦਲ ਵੀ ਆ ਗਏ ਮੈਦਾਨ 'ਚ ਭਾਜਪਾ ਦੇ ਕਿ?
ਉਹ ਆ ਤਾਂ ਗਏ ਜੀ, ਉਹ ਪਹਿਲਾਂ ਕੀ ਗੱਲ ਹੈ ਜੀ, ਪਹਿਲਾਂ ਉਹ ਪੰਜ ਇਲੈਕਸ਼ਨ ਇੱਥੇ ਜਿੱਤ ਚੁੱਕੇ ਆ ਜੀ। ਥੋੜਾ ਜਿਹਾ ਲੋਕਾਂ ਦੇ ਵਿੱਚ ਇਹ ਵੀ ਰੋਸ ਆ ਥੋੜਾ ਜਿਹਾ ਵੀ ਉਹ ਇੱਥੋਂ ਚਲੇ ਗਏ ਆ ਜੀ, ਤਾਂ ਕਰਕੇ ਥੋੜਾ ਜਿਹਾ ਰੋਸ ਆ ਲੋਕਾਂ ਦਾ। ਬਾਕੀ ਉਹ ਵੀ ਟੱਕਰ ਦੇ ਰਹੇ ਆ ਜੀ ਥੋੜੀ ਮੋਟੀ ਉਹ ਵੀ।
ਵੜਿੰਗ ਸਾਹਿਬ ਰਹਿ ਗਏ ਤਿੰਨ ਵਾਰੀ ਵਿਧਾਇਕ, ਕਹਿੰਦੇ ਚੌਥੀ ਵਾਰੀ ਬਣਨਾ ਕਹਿੰਦੇ ਅੰਮ੍ਰਿਤਾ ਵੜਿੰਗ ਨੂੰ ਲੈ ਕੇ।
ਹਾਂ, ਹੋ ਸਕਦਾ ਜੀ, ਇਹ ਵੀ ਉਹਨਾਂ ਨੇ ਵੀ ਠੀਕ ਹੈ, ਉਹ ਵੀ ਹੈਗੇ ਆ ਜੀ, ਉਹ ਵੀ ਆਪਾਂ ਕਰ ਸਕਦੇ ਹਾਂ।
ਟੱਕਰ ਤੁਸੀਂ ਬਰਾਬਰ ਦੀ ਮੰਨਦੇ ਹੋ, ਘੱਟ ਨਹੀਂ ਮੰਨਦੇ?
ਹਾਂਜੀ, ਬਰਾਬਰ ਦੀ ਮੰਨ ਰਹੇ ਟੱਕਰ ਜੀ ਕਿਰਾ ਤਾਂ।
ਤਾਂ ਕੀ ਲੱਗਦਾ ਜੀ ਤੁਹਾਨੂੰ, ਕੀ ਲੱਗਦਾ ਗਿੱਦੜਬਾਹੇ ਦੀ ਅੱਜ ਦੀ ਜੇ ਆਪਾਂ ਚੋਣਾਂ ਦੀ ਸਥਿਤੀ ਦੇਖੀਏ?
ਗਿੱਦੜਬਾਹਾ ਦਾ ਜੀ ਇਹਨਾਂ ਦਾ ਮੁਕਾਬਲਾ ਫੁੱਲ ਆ ਜੀ ਤਿੰਨਾਂ ਦਾ।
ਹਾਂਜੀ, ਇਹ ਥੋੜਾ ਜਿਹਾ ਲੋਕ ਇਸ ਤਰ੍ਹਾਂ ਦਾ ਰੋਸ ਵਿਖਾਉਂਦੇ ਵੀ ਇਹ ਤਿੰਨ ਵਾਰੀ ਬਣ ਕੇ ਇਹ ਸੀਟ ਛੱਡ ਕੇ ਲੁਧਿਆਣਾ ਤੇ ਕਿਉਂ ਗਏ।
ਇਹ ਰੋਸ ਹੈਗਾ ਲੋਕਾਂ 'ਚ?
ਹੈਗਾ ਜੀ, ਰੋਸ ਹੈਗਾ, ਇਹ ਰੋਸ ਹੈਗਾ ਜੀ। ਹਾਂਜੀ ਹਾਂਜੀ, ਵੈਸੇ ਮੁਕਾਬਲਾ ਠੀਕ ਹੈ ਤਿੰਨਾਂ ਦਾ, ਸਹੀ ਹੈ ਜੀ।
ਵੜਿੰਗ ਸਾਹਿਬ ਕਹਿੰਦੇ ਮੈਂ ਛੱਡਿਆ ਨਹੀਂ ਨਾ ਹਲਕਾ, ਕਹਿੰਦੇ ਮੈਂ ਤਾਂ ਪਰਿਵਾਰ ਨੂੰ ਹੀ ਲੈ ਕੇ ਆ ਗਏ ਫਿਰ।
ਹਾਂਜੀ ਹਾਂਜੀ, ਇਹ ਦੁਬਾਰਾ ਤੀਜੀ ਵਾਰ ਆਏ ਆ ਜੀ ਇਹ ਤਾਂ, ਪਰ ਜਿਹੜਾ ਇਹਨਾਂ ਦੇ ਆਉਣ ਨਾਲ ਹੁਣ ਲੋਕਾਂ ਦਾ ਥੋੜਾ ਜਿਹਾ ਰੋਸ ਵਧਿਆ ਜੀ। ਹਾਂ।
ਤੇ ਡਿੰਪੀ ਢਿੱਲੋਂ ਨੂੰ ਕਿਵੇਂ ਦੇਖਦੇ ਹੋ, ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਚੋਂ ਲੜ ਰਹੇ ਆ ਚੋਣ?
ਹਾਂਜੀ, ਡਿੰਪੀ ਢਿੱਲੋਂ ਦੀ ਪੋਜੀਸ਼ਨ ਵੀ ਠੀਕ ਹੈ ਜੀ, ਬਸ ਵੈਸੇ ਮੁਕਾਬਲਾ ਤਿੰਨਾਂ ਦਾ ਜੀ ਇਹਨਾਂ ਦਾ। ਮਨਪ੍ਰੀਤ ਦੀ ਵੋਟ ਵੀ ਬਹੁਤ ਆ ਜੀ।
ਮਨਪ੍ਰੀਤ ਦਾ ਵੀ ਦੇਖਦੇ ਹੋ ਮੁਕਾਬਲਾ ਨਾਲ?
ਹਾਂਜੀ ਹਾਂਜੀ, ਮੁਕਾਬਲਾ ਪੂਰਾ ਫੁੱਲ ਹੈ ਜੀ ਉਹਨਾਂ ਦਾ। ਹਾਂਜੀ।
ਉਹਨਾਂ ਤੇ ਨਹੀਂ ਲੱਗਦਾ ਵੀ ਕਹਿੰਦੇ ਪਹਿਲਾਂ ਹਲਕਾ ਛੱਡ ਕੇ ਉੱਠ ਗਏ ਸੀ?
ਪਹਿਲਾਂ ਹਾਂ, 17 ਸਾਲ ਗਏ ਆ ਜੀ ਬਾਹਰ ਉਹ, ਤੇ ਫੇਰ ਵੀ ਉਹਨਾਂ ਨੇ ਚਲੋ ਫੇਰ ਆ ਕੇ ਦੁਬਾਰਾ, ਤੇ ਫੇਰ ਲੋਕ ਚਾਹੁੰਦੇ ਆ ਵੈਸੇ ਉਹਨਾਂ ਨੂੰ ਹੁਣ ਵੀ ਚਾਹੁੰਦੇ ਆ।
ਨਹੀਂ, ਕੋਈ ਭਾਜਪਾ ਕਰਕੇ ਜਿਵੇਂ ਕੋਈ ਉਹ ਜਾਂ ਕੋਈ ਮਾਹੌਲ ਹੈ ਨਹੀਂਗਾ?
ਨਹੀਂ, ਭਾਜਪਾ ਕਰਕੇ ਕੋਈ ਰੋਸ ਨਹੀਂ ਜੀ ਉਹਨਾਂ ਤੇ।
ਵਿਰੋਧੀ ਆ।
ਹਾਂਜੀ ਹਾਂਜੀ, ਕੋਈ ਰੋਸ ਨਹੀਂ ਜੀ।
ਕੰਮ ਕਹਿੰਦੇ ਉਹ ਬੜੇ ਗਿਣਾਉਂਦੇ ਆ, ਕਹਿੰਦੇ ਪਹਿਲਾਂ ਮੋਟਰਾਂ ਲਵਾਈਆਂ ਸੀ, ਲੈਫਟ ਪੰਪ ਲਵਾਏ ਸੀ।
ਪਹਿਲਾਂ ਲੈਫਟ ਪੰਪ ਤੇ ਕੰਮ ਕੀਤੇ ਜੀ, ਮੋਟਰਾਂ ਦੇ ਕੋਈ ਦਿੱਤੇ ਆ, ਕਨੈਕਸ਼ਨ ਦਿੱਤੇ ਆ ਲੋਕਾਂ ਨੂੰ ਜੀ, ਬਹੁਤ ਕੰਮ ਕੀਤੇ ਉਹਨਾਂ ਨੇ ਵੀ। ਹਾਂਜੀ ਹਾਂਜੀ।
ਲੱਗਦਾ ਮੁਕਾਬਲਾ ਤਿੰਨਾਂ ਦਾ?
ਮੁਕਾਬਲਾ ਤਿੰਨਾਂ ਦਾ ਜੀ ਪੂਰਾ, ਹਾਂਜੀ।
ਕੀ ਲੱਗਦਾ ਜੀ, ਗਿੱਦੜਬਾਹਾ ਚ ਬਾਈ ਇਲੈਕਸ਼ਨ ਹੈ ਤੇ ਚੋਣ ਮਾਹੌਲ ਜਿਹੜਾ ਪੂਰਾ ਭਖਿਆ ਹੋਇਆ, ਕੀ ਲੱਗਦਾ ਗਿੱਦੜਬਾਹੇ ਚ ਕਿਹਦਾ ਚਾਂਸ ਹੈ?
ਹਾਂਜੀ। ਗਿੱਦੜਬਾਹੇ 'ਚ ਜੀ ਐਤਕੀ ਐਲਾਨ ਹੋਣਾ ਹੀ ਬਾਕੀ ਹੈ ਤੇ ਜਿੱਤ ਤਾਂ ਡਿੰਪੀ ਢਿੱਲੋਂ ਦੀ ਪੱਕੀ ਹੈ ਜੀ। ਬਿਲਕੁਲ 100% ਜਿੱਤਣਗੇ ਬਾਈ ਜੀ।
ਨਹੀਂ, ਕੀ ਲੱਗਦਾ ਡਿੰਪੀ ਢਿੱਲੋਂ ਫਿਰ ਦੋ ਵਾਰੀ ਪਹਿਲਾਂ ਵੀ ਹਾਰ ਗਏ ਇੱਥੋਂ?
ਪਹਿਲਾਂ ਹਾਰ ਗਏ ਪਰ ਐਤਕੀ ਨਹੀਂ ਹਾਰਦੇ, ਤੀਜੀ ਵਾਰ ਨਹੀਂ ਹਾਰਦੇ ਐਤਕੀ। ਵੋਟਰਾਂ ਨੇ ਮਨ ਬਦਲ ਲਿਆ ਆਪਦੇ, ਜਿਹੜੇ ਪਹਿਲਾਂ ਹੋਰ ਪਾਰਟੀਆਂ ਨੂੰ ਉਹਨਾਂ ਨੇ ਦੇਖ ਲਿਆ ਵੋਟਾਂ ਪਾ ਪਾ ਕੇ, ਪਰ ਕੋਈ ਡਿਵੈਲਪਮੈਂਟ ਵਾਲੀ ਗੱਲ ਓਡੀ ਬਣੀ ਨਹੀਂ। ਇਸ ਕਰਕੇ ਹੁਣ ਆਸ ਹੈ ਬਾਈ ਤੋਂ, ਸਰਕਾਰ ਦਾ ਵੀ ਟਾਈਮ ਪਿਆ ਵੀ ਇਹ ਕੰਮ ਕਰਨਗੇ ਆਪਦਾ।
ਨਹੀਂ, ਕੀ ਉਮੀਦਾਂ ਕੀ ਲਾ ਰੱਖੀਆਂ ਗਿੱਦੜਬਾਹਾ ਨੇ ਡਿੰਪੀ ਢਿੱਲੋਂ ਤੋਂ?
ਉਮੀਦਾਂ ਲੋਕਾਂ ਦੇ ਇਹ ਆ ਵੀ ਜਿਹੜੇ ਸਾਂਝੇ ਕੰਮ ਹੈ ਪਿੰਡਾਂ ਦੇ, ਸ਼ਹਿਰ ਦੇ, ਉਹ ਹੋਣਗੇ ਜੀ। ਕੋਈ ਜਿਵੇਂ ਸੀਵਰੇਜ ਦੀ ਸਮੱਸਿਆ ਹੈ, ਕੋਈ ਪਾਣੀ ਦੀ ਸਮੱਸਿਆ ਹੈ, ਵਾਟਰ ਵਰਕਸਾਂ ਦੀ ਸਮੱਸਿਆ, ਉਹ ਸਾਰੀਆਂ ਦੂਰ ਕਰਨਗੇ ਬਾਈ ਜੀ ਕਹਿ ਰਹੇ ਨੇ।
ਤੇ ਵੜਿੰਗ ਸਾਹਿਬ ਵੀ ਕਹਿੰਦੇ ਆਉਣ ਵਾਲੇ ਮੁੱਖ ਮੰਤਰੀ ਆ ਅਸੀਂ, ਇਹ ਕਹਿ ਕੇ ਮੰਗ ਰਹੇ ਵੋਟਾਂ ਤੀ ਚੌਥੀ ਵਾਰੀ ਹੈ।
ਨਹੀਂ, ਮੁੱਖ ਮੰਤਰੀ ਤਾਂ ਨਹੀਂ, ਐਤਕੀ ਤਾਂ ਐਮਐਲਏ ਨਹੀਂ ਬਣਿਆ ਜਾਣਾ, ਮੁੱਖ ਮੰਤਰੀ ਤਾਂ ਦੂਰ ਦੀ ਗੱਲ। ਐਤਕੀ ਮੁਸ਼ਕਲ ਹੈ ਕੰਮ ਜੀ, ਪਲੜਾ ਐਤਕੀ ਡਿੰਪੀ ਬਾਈ ਦਾ ਭਾਰੀ ਹੈ ਤੇ ਵੜਿੰਗ ਸਾਹਿਬ ਤਾਂ ਤੀਜੇ ਨੰਬਰ ਤੇ ਫਿਰਦੇ ਆ ਐਤਕੀ।
ਤੇ ਪੁਰਾਣੇ ਵੀ ਆਏ ਆ ਐਮਐਲਏ ਜਿਹੜੇ ਪਹਿਲਾਂ ਰਹੇ ਇੱਥੇ 16 ਸਾਲ, ਮਨਪ੍ਰੀਤ ਬਾਦਲ।
ਉਹ ਤਾਂ ਤਕੀਆ ਕਲਾਮ ਉਹਨਾਂ ਕੋਲੇ ਪਾਕਿਸਤਾਨੀ ਸ਼ੇਅਰ ਹੈ ਉਰਦੂ ਦੇ, ਉਹਨਾਂ ਨਾਲ ਪਹਿਲਾਂ ਲੋਕਾਂ ਨੂੰ ਠੱਗ ਲਿਆ, ਹੁਣ ਲੋਕ ਸਿਆਣੇ ਹੋ ਗਏ, ਹੁਣ ਨਹੀਂ ਠੱਗੀ ਦੇ। ਬਾਕੀ ਬੀਜੇਪੀ ਤਾਂ ਪਹਿਲਾਂ ਹੀ ਪੰਜਾਬ ਦੀ ਦੁਸ਼ਮਣ ਰਹੀ ਹੈ ਤੇ ਉਹਨੂੰ ਵੋਟ ਕਿੱਥੋਂ ਪਾ ਦੇਣਗੇ ਲੋਕ?
ਨਹੀਂ, ਅਕਾਲੀ ਦਲ ਕਹਿੰਦੇ ਆ ਨਾ ਐਲਾਨ ਕਰ ਰਿਹਾ ਕਹਿੰਦੇ ਮਨਪ੍ਰੀਤ ਬਾਦਲ ਦਾ।
ਉਹ ਹਜੇ ਕਰਨਗੇ ਜਦੋਂ ਦੇਖਾਂਗੇ ਜੀ ਕੀ ਬਣਦਾ ਹੈ। ਪਰ ਲੋਕਾਂ ਨੇ ਨਹੀਂ ਅਕਾਲੀ ਦਲ ਨੂੰ ਨਕਾਰਤਾ ਜਦੋਂ, ਤੇ ਬੀਜੇਪੀ ਕੀ ਚੀਜ਼ ਹੈ। ਅਕਾਲੀ ਦਲ ਵੀ ਪਹਿਲਾਂ ਖਤਮ ਹੀ ਹੋਇਆ ਹੀ ਹੈ। ਇਹ ਫਿਰ ਭਗਵੰਤ ਮਾਨ ਦੇ ਹੱਥੋਂ ਹੀ ਲਿਖਿਆ ਸੀ ਉਹਨਾਂ ਦਾ ਐਂਡ, ਤੇ ਇੱਧਰ ਵੀ ਇਹੀ ਲਿਖਿਆ ਜੀ, ਕਾਂਗਰਸ ਦਾ ਅਸ਼ਰ ਵੀ ਇਹਨਾਂ ਨੇ ਕਰਨਾ ਹੈ।
ਕਹਿੰਦਾ ਬਈ ਗਿੱਦੜਬਾਹੇ ਚ ਕੀ ਮਾਹੌਲ ਚੱਲ ਰਿਹਾ ਚੋਣਾਂ ਨੂੰ ਲੈ ਕੇ?
ਗਿੱਦੜਬਾਹਾ ਜੀ ਬਹੁਤ ਵਧੀਆ ਮਾਹੌਲ ਹੈ ਜੀ। ਅੰਮ੍ਰਿਤਾ ਵੜਿੰਗ ਦੀ ਪੂਰੀ ਹਵਾ ਹੈ। ਬਾਕੀ ਰਾਜੇ ਨੇ ਕੰਮਕਾਰ ਕਰਿਆ ਤੇ ਵਧੀਆ ਮਾਹੌਲ ਹੈ ਕਾਂਗਰਸ ਪਾਰਟੀ ਦਾ।
ਕਾਂਗਰਸ ਪਾਰਟੀ ਦੀ ਟੱਕਰ ਕਿਹਦੇ ਨਾਲ ਮੰਨਦੇ ਹੋ?
ਕਾਂਗਰਸ ਪਾਰਟੀ ਦੀ ਹਜੇ ਤੱਕ ਤਕਰੀਬਨ ਕਿਸੇ ਨਾਲ ਵੀ ਟੱਕਰ ਨਹੀਂ ਗਈ। ਬਾਕੀ ਜੋ ਆਉਣ ਵਾਲਾ ਸਮਾਂ ਉਹ ਕਲੀਅਰ ਕਰ ਦੂਗਾ।
ਨਹੀਂ, ਕੀ ਲੱਗਦਾ ਹੈ, ਰਾਜੇ ਵੜਿੰਗ ਨੇ 12-13 ਸਾਲਾਂ ਦੇ ਵਿੱਚ ਕੀ ਅਜਿਹਾ ਕੀਤਾ ਜਿਹੜਾ ਦੁਬਾਰਾ ਫੇਰ ਅੰਮ੍ਰਿਤਾ ਵੜਿੰਗ ਨੂੰ ਲੋਕ ਚਾਹੁਣਗੇ?
ਪਹਿਲੀ ਗੱਲ ਤਾਂ ਜੀ ਅਮਨ ਸ਼ਾਂਤੀ ਰੱਖੀ ਹੈ ਰਾਜੇ ਨੇ। ਪਹਿਲਾਂ ਅਕਾਲੀਆਂ ਦੀ ਸਰਕਾਰ ਰਹੀ ਹੈ, ਪਿੰਡਾਂ ਦੇ ਵਿੱਚ ਗੁੰਡਾਗਰਦੀ, ਪਰਚੇ, ਨਸ਼ੇ ਦੇ ਤੇ ਇਹ ਮੁੱਦੇ ਚੱਲਦੇ ਸੀਗੇ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਪਿੰਡਾਂ ਦੇ ਵਿੱਚੋਂ ਭਾਈਚਾਰਕ ਸਾਂਝ ਵਧੀ, ਪਰਚੇ ਪਿੰਡਾਂ ਦੇ ਵਿੱਚੋਂ ਖਤਮ ਹੋਏ, ਥਾਣੇ ਸ਼ਾਂਤ ਰਹੇ ਆ। ਬਾਕੀ ਸ਼ਹਿਰ ਦੇ ਵਿੱਚ ਇੰਟਰਲੋਕ ਚ ਹੋਰ ਵਿਕਾਸ ਕਰੇ ਆ, ਪਿੰਡਾਂ ਦੇ ਵਿੱਚ ਵਿਕਾਸ ਹੋਇਆ, ਭਾਈਚਾਰਕ ਸਾਂਝ ਵਧੀ ਹੈ। ਸਭ ਤੋਂ ਵੱਡਾ ਕੰਮ ਹੈ ਜਿਹੜਾ ਸਰਕਾਰ 'ਚ ਹੋਇਆ। ਬਾਕੀ ਦੇ ਜਿਹੜੇ ਕੰਮ ਸਰਕਾਰਾਂ ਨੇ ਕਰਨੇ ਹੁੰਦੇ ਉਹ ਤਾਂ ਕਰਨੇ ਹੀ ਹੁੰਦੇ ਆ।
ਡਿੰਪੀ ਢਿੱਲੋਂ ਪਹਿਲਾਂ ਵੀ ਮੁਕਾਬਲਾ ਜਿਹੜਾ ਸਖਤ ਦਿੱਤਾ ਸੀ ਉਹਨਾਂ ਨੇ, ਥੋੜੀਆਂ ਵੋਟਾਂ ਤੇ ਹਾਰੇ ਸੀਗੇ, ਹੁਣ ਮੌਜੂਦਾ ਧਿਰ ਦੇ ਵਿੱਚ ਸ਼ਾਮਲ ਹੋ ਗਏ, ਦੁਬਾਰਾ ਫੇਰ ਮੁਕਾਬਲੇ 'ਚ ਹੈਗੇ ਆ।
ਵੇਖੋ ਜੀ, ਉਹਨਾਂ ਦੇ ਵਿੱਚ ਭਾਵੇਂ ਉਹ ਇਸ ਟਾਈਮ ਸਰਕਾਰ 'ਚ ਹੈ, ਜੋ ਸਥਿਤੀ ਮਨਪ੍ਰੀਤ ਦੇ ਆਉਣ ਨਾਲ ਬਣੀ ਹੈ, ਉਹਨਾਂ ਦੀਆਂ ਹੀ ਅਕਾਲੀ ਦਲ ਦੀਆਂ ਵੋਟਾਂ ਮਨਪ੍ਰੀਤ ਖਿੱਚਦਾ। ਉਹਨਾਂ ਦੀ ਵੋਟ ਦੋ ਪਾਸੇ ਵੰਡੀ ਗਈ। ਰਾਜੇ ਦੀ ਜਿੰਨੀ ਵੋਟ ਹੈ, ਜੋ ਰਾਜੇ ਨੂੰ ਪਿਆਰ ਕਰਨ ਵਾਲੇ ਬੰਦੇ ਪਿੰਡਾਂ 'ਚ ਹੈ, ਸ਼ਹਿਰਾਂ 'ਚ ਹੈ, ਉਹ ਅੱਜ ਵੀ ਅੰਮ੍ਰਿਤਾ ਵੜਿੰਗ ਦੇ ਨਾਲ ਖੜੇ ਆ। ਉਹ ਸਾਰੀ ਕਾਂਗਰਸ ਪਾਰਟੀ ਦੀ ਵੋਟ ਅੰਮ੍ਰਿਤਾ ਵੜਿੰਗ ਨੂੰ ਪੈਣੀ ਹੈ।
ਤੇ ਮਨਪ੍ਰੀਤ ਦਾ ਕਿਵੇਂ ਦੇਖਦੇ ਹੋ? 16 ਸਾਲ ਪਹਿਲਾਂ ਵੀ ਐਮਐਲਏ ਰਹੇ ਆ, ਤਾਂ ਉਹ ਆਪਣੇ ਪੁਰਾਣੇ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਆ।
ਵੇਖੋ, ਉਹ ਤਾਂ ਜਨਤਾ ਫੈਸਲਾ ਕਰੂਗੀ ਜੀ। ਜੇ ਉਹਨਾਂ ਨੇ ਚੰਗੇ ਕੰਮ ਕਰੇ ਹੋਏ ਤਾਂ ਮਨਪ੍ਰੀਤ ਜੀ ਜਿੱਤ ਜਾਣਗੇ। ਉਹ ਤਾਂ ਜਨਤਾ ਦਾ ਫੈਸਲਾ ਹੈ, ਜੋ ਆਉਂਦਾ ਹੈ, ਸਿਰ ਮੱਥੇ।
ਤੇ ਰਾਜਾ ਵੜਿੰਗ ਤੇ ਇਹ ਵੀ ਲੱਗਦਾ ਕਿ ਸ਼ਹਿਰ ਵਾਲੇ ਕਹਿੰਦੇ ਐਮਐਲਏ ਤਾਂ ਅਸੀਂ ਬਣਾਇਆ ਹੀ ਸੀਗਾ ਤੇ ਫਿਰ ਸਾਨੂੰ ਛੱਡ ਕੇ ਉੱਠ ਗਏ, ਤਾਂ ਦੁਬਾਰਾ ਫੇਰ ਆਪਣੇ ਪਰਿਵਾਰ ਨੂੰ ਟਿਕਟ ਦਿੱਤੀ।
ਅਕਸਰ ਪਾਰਟੀ ਦੇ ਫੈਸਲੇ ਹੁੰਦੇ ਆ ਜੀ। ਜੋ ਪਾਰਟੀ ਇੰਟਰਨੈਸ਼ਨਲ ਪਾਰਟੀ ਹੈ, ਜੋ ਰਾਹੁਲ ਗਾਂਧੀ ਜੀ ਕਹਿੰਦੇ ਆ ਉਹ ਕਰਨਾ ਪੈਂਦਾ ਹੈ। ਜੇ ਰਾਜਾ ਜੀ ਇੱਥੋਂ ਛੱਡ ਕੇ ਗਏ ਆ ਤਾਂ ਲੁਧਿਆਣੇ ਵਾਲੀ ਸੀਟ ਵੀ ਤਾਂ ਕੱਢੀ ਹੈ ਨਾ, ਰਵਨੀਤ ਬਿੱਟੂ ਨੂੰ ਟੱਕਰ ਦਿੱਤੀ ਹੈ। ਇੱਕ ਬਹੁਤ ਵੱਡਾ ਚਿਹਰਾ ਸੀ ਰਵਨੀਤ ਬਿੱਟੂ ਜੀ। ਆਊਟ ਦੂਜੇ ਪਾਸੇ ਜਾ ਕੇ ਰਾਜੇ ਨੇ ਐਮਪੀ ਬਣੇ ਆ, ਬਹੁਤ ਵੱਡੀ ਗੱਲ ਹੈ। ਜੇ ਉਹਨਾਂ 'ਚ ਕਾਬਲੀਅਤ ਸੀ ਤਾਂ ਬਣਿਆ ਨਾ। ਜਿੱਥੋਂ ਤੱਕ ਗੱਲ ਹੈ ਆਪਣਾ ਅੰਮ੍ਰਿਤਾ ਵੜਿੰਗ ਜੀ ਨੂੰ ਇਹ ਲੱਗ ਰਿਹਾ ਕਿ ਆਪਦੇ ਪਰਿਵਾਰ ਦੇ ਵਿੱਚ ਟਿਕਟ ਦਿੱਤੀ ਹੈ ਜਾਂ ਆਪਦੇ ਘਰੇ ਹੀ ਰਾਜੇ ਵੜਿੰਗ ਨੇ ਪ੍ਰਧਾਨ ਦੇ ਕੇ ਜ਼ੋਰ ਤੇ ਟਿਕਟ ਲੈ ਲਈ। ਇਹ ਪਾਰਟੀ ਦਾ ਫੈਸਲਾ ਹੁੰਦਾ ਹੈ। ਜੋ ਪਾਰਟੀ ਜਿਹਨੂੰ ਚਾਹੁੰਦੀ ਹੈ, ਜਿਹਦੀ ਜਿੰਨੀ ਕਾਬਲੀਅਤ ਹੁੰਦੀ ਹੈ, ਉਹਨੂੰ ਇਲੈਕਸ਼ਨ ਲੜਾਇਆ ਜਾਂਦਾ ਹੈ, ਕਿਉਂਕਿ ਪਾਰਟੀ ਨੇ ਇਲੈਕਸ਼ਨ ਜਿੱਤਣਾ ਹੁੰਦਾ ਹੈ।
ਡਿੰਪੀ ਢਿੱਲੋਂ 2.5 ਸਾਲ ਮੰਗ ਰਹੇ ਆ, ਕਹਿੰਦੇ ਸਰਕਾਰ ਵੀ ਹੈ, 2.5 ਸਾਲ ਦਿਓ ਮੈਨੂੰ।
ਉਹ ਜਨਤਾ ਦਾ ਫੈਸਲਾ ਜੀ, ਜਨਤਾ ਦੇ ਦੇ, ਉਹ ਤਾਂ ਜਨਤਾ ਦਾ ਜੋ ਫੈਸਲਾ ਆਊਗਾ ਆਊਗਾ।
ਕੀ ਲੱਗਦਾ ਵੀ ਗਿੱਦੜਬਾਹਾ ਜਿਮਨੀ ਚੋਣ ਹੈ, ਕੀ ਮਾਹੌਲ ਹੈ?
ਮਾਹੌਲ ਬਈ ਜੀ ਆਪਣਾ ਬੀਜੇਪੀ ਦਾ ਚੱਲ ਰਿਹਾ ਜੀ, ਕਿਉਂਕਿ ਕਿਸਾਨਾਂ ਨੂੰ 18,000 ਮੋਟਰਾਂ ਦਿੱਤੀਆਂ, ਗਰੀਬਾਂ ਨੂੰ ਨਰੇਗਾ, ਜਦੋਂ ਲੋਕਡਾਊਨ ਸੀ ਨਰੇਗਾ ਦਾ ਕੰਮ ਦਿੱਤਾ, ਤੇ ਆਪਣੇ ਹੁਣ ਹੀ ਸੋਲਰ ਆ ਰਹੇ ਆ ਗਰੀਬਾਂ ਵਾਸਤੇ ਜੀ। ਮਨਪ੍ਰੀਤ ਬਹੁਤ ਕੁਝ ਕਰ ਰਿਹਾ ਜੀ ਗਰੀਬਾਂ ਵਾਸਤੇ।
ਹੈਗਾ ਮੁਕਾਬਲੇ 'ਚ?
ਹਾਂਜੀ, ਮੁਕਾਬਲੇ 'ਚ ਹੈਗਾ ਜੀ, ਫੁੱਲ ਮੁਕਾਬਲੇ 'ਚ ਜੀ।
ਨਹੀਂ, ਕੀ ਲੱਗਦਾ, ਪਹਿਲਾਂ ਮੋਟਰਾਂ ਦਿੱਤੀਆਂ ਸੀ, ਭਾਜਪਾ 'ਚ ਜਾਣ ਕਰਕੇ ਵਿਰੋਧ ਹੈ ਨਹੀਂ ਉਦੋਂ ਤੋਂ ਫਿਰ ਅਕਾਲੀ ਦਲ 'ਚ ਸੀ?
ਵਿਰੋਧ ਹੈਗਾ ਜੀ ਕਿਤੇ, ਪਰ ਗਰੀਬ ਭਾਜਪਾ ਨਾਲ ਹੀ ਹੈ ਜੀ, ਕਿਉਂਕਿ ਪੈਨਸ਼ਨ ਆ ਰਹੀ ਹੈ ਜੀ, ਆਪਣਾ ਰਾਸ਼ਨ ਆ ਰਿਹਾ ਹੈ, ਮੋਦੀ ਦੇ ਰਿਹਾ ਜੀ। ਪੰਜਾਬ ਸਰਕਾਰ ਨੇ ਤਾਂ ਬੰਦ ਹੀ ਕਰਤਾ ਜੀ, ਇਹ ਮੋਦੀ ਦੀ ਆ ਰਹੀ ਹੈ ਜੀ ਹੁਣ, ਤੇ ਇਸ ਕਰਕੇ ਬੀਜੇਪੀ ਦਾ ਹੈਗਾ ਜੀ।
ਕੀ ਲੱਗਦਾ ਬਈ ਗਿੱਦੜਬਾਹਾ 'ਚ?
ਗਿੱਦੜਬਾਹਾ 'ਚ ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਤ ਰਿਹਾ ਜੀ ਇਸ ਵਾਰ। ਫੁੱਲ ਪੂਰੀ ਹਵਾ ਜੀ ਤੇ ਡਿੰਪੀ ਢਿੱਲੋਂ ਦੀ। ਹਾਂਜੀ।
ਨਹੀਂ, ਹਵਾ ਹੈਗੀ ਹੈ ਬਈ, ਪਹਿਲਾਂ ਵੀ ਦੋ ਵਾਰੀ ਨੇੜੇ ਹੀ ਲੈ ਗਏ ਸੀ ਮੁਕਾਬਲਾ ਹਨਾ, ਪਹਿਲਾਂ ਵੀ ਹਾਰੇ ਹੋਏ ਆ।
ਪਹਿਲਾਂ ਹਾਰ ਦਾ ਕਾਰਨ ਜੀ ਪਹਿਲਾਂ ਅਕਾਲੀ ਦਲ ਦੇ ਵਿੱਚ ਸੀਗੇ ਜੀ, ਪਰ ਰਾਜੇ ਨੂੰ ਪੂਰੀ ਟੱਕਰ ਦਿੱਤੀ ਹੈ। 1300 ਵੋਟ ਨਾਲ ਹਾਰੇ ਆ ਜੀ ਪਹਿਲਾਂ ਅਸੀਂ, ਤੇ ਇਸ ਵਾਰ ਤਾਂ ਦੋ ਪਾਰਟੀਆਂ ਜੀ, ਨਾਲ ਸਾਡੇ ਅਕਾਲੀ ਦਲ ਵੀ ਹੈ ਤੇ ਭਾਜਪਾ ਵੀ।
ਤੇ ਅਕਾਲੀ ਦਲ ਤਾਂ ਕਹਿੰਦੇ ਮਨਪ੍ਰੀਤ ਵੱਲ ਵੀ ਭੁਗਤ ਰਿਹਾ ਕਹਿੰਦੇ।
ਨਹੀਂ ਜੀ, ਇੰਨਾ ਹੈ ਨਹੀਂ ਜੀ ਉਹਨਾਂ ਵਾਲਾ, ਕਿਉਂਕਿ ਉਹਨਾਂ ਦਾ ਪਹਿਲੇ ਬਹੁਤ ਤਵਾ ਲੱਗ ਰਿਹਾ ਜੀ, ਲੋਕ ਉਹਨੂੰ ਪੀਪਾ ਮੰਤਰੀ ਕਹਿ ਰਹੇ ਆ ਜੀ ਹੁਣ ਤੱਕਰ। ਪਹਿਲਾਂ ਉਹਨਾਂ ਨੇ 20 ਸਾਲ ਆਪਣੇ ਗਿੱਦੜਬਾਹਾ ਦੇ ਵਿੱਚ ਕੁਝ ਨਹੀਂ ਕਰਕੇ ਦਿੱਤਾ ਜੀ ਉਹਨਾਂ ਨੇ ਬਿਲਕੁਲ।
ਉਹ ਤਾਂ ਕਹਿੰਦੇ ਮੈਂ ਲੈਫਟ ਪੰਪ ਲਵਾਤੇ।
ਉਹ ਕਿਹੜੇ ਲੈਫਟ ਪੰਪ ਜੀ, ਕੁਛ ਨਹੀਂ ਉਹਨਾਂ ਦਾ। ਉਹ ਤਾਂ ਮਸਾਂ ਮੈਨੂੰ ਲੱਗਦਾ ਜੀ 5-7 ਹਜ਼ਾਰ ਵੋਟ ਲੈ ਕੇ ਜਾਊਗਾ ਗਿੱਦੜਬਾਹਾ ਚੋਂ ਮਸਾਂ ਹੀ।
ਤੇ ਜਿਹੜੀਆਂ ਨੌਕਰੀਆਂ ਨੌਕਰੀਆਂ ਕਹਿੰਦੇ
ਉਹ ਨੌਕਰੀਆਂ ਦਾ ਝੂਠੇ ਵਾਅਦੇ ਕਰੀ ਜਾਂਦਾ ਜੀ। ਪਹਿਲਾਂ 20 ਸਾਲ ਉਹਨੇ ਦੱਸੋ ਕਿਹੜੀ ਨੌਕਰੀ ਦਿੱਤੀ ਹੈ ਕਿਸੇ ਨੂੰ? ਹੈ ਮੁਸ਼ਕਲ ਆਈ ਉਹਨਾਂ ਦਾ ਤਾਂ। ਉਹਦਾ ਮੈਨੂੰ ਲੱਗਦਾ ਤੀਜੀ ਧਿਰ ਵੀ। ਨਹੀਂ ਨਹੀਂ।
ਤੇ ਡਿੰਪੀ ਢਿੱਲੋਂ ਕੀ ਲੱਗਦਾ ਗਿੱਦੜਬਾਹੇ ਦਾ ਕੀ ਵਿਕਾਸ ਕਰਦੇ?
ਡਿੰਪੀ ਢਿੱਲੋਂ ਜੀ ਤੁਹਾਨੂੰ ਪਤਾ ਹੀ ਹੋਣਾ, ਇੱਕ ਤਾਂ 2.5 ਸਾਲ ਸਰਕਾਰ ਦੇ ਪਏ ਆ, ਠੀਕ ਹੈ ਜੀ, ਤਾਂ ਕਰਕੇ ਵੀ ਲੋਕ ਜ਼ਿਆਦਾ ਫਤਵਾ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਦੇ ਰਹੇ ਜੀ। ਹਾਂਜੀ।
ਤੇ ਵੜਿੰਗ ਰਿਹਾ ਕਹਿੰਦੇ ਤਿੰਨ ਵਾਰੀ ਇੱਥੋਂ।
ਵੜਿੰਗ ਤੁਹਾਨੂੰ ਪਤਾ ਹੀ ਹੈ ਜੀ, ਪਹਿਲਾਂ ਤਾਂ 10 ਸਾਲ ਤੇ 2 ਸਾਲ ਹੁਣ ਜੀ। ਆਹ 2 ਸਾਲਾਂ ਦੇ ਵਿੱਚ ਦੱਸੋ ਨੇ ਕੀ ਕੀਤਾ ਗਿੱਦੜਬਾਹੇ ਦਾ? ਕੁਛ ਨਹੀਂ ਕੀਤਾ ਜੀ। ਉਹ ਵੀ ਰੇਸ ਚੋਂ ਬਾਹਰ ਹੀ ਲੱਗਦਾ ਜੀ। ਇਸ ਵਾਰ ਤਾਂ ਡਿੰਪੀ ਢਿੱਲੋਂ ਜਿੱਤੂਗਾ ਜੀ, ਪੱਕਾ ਕਨਫਰਮ ਹੈ ਜੀ 100%।
ਬਹੁਤ ਵਧੀਆ ਮਾਹੌਲ ਆ ਜੀ ਇਸ ਟਾਈਮ ਰਾਜਾ ਵੜਿੰਗ ਦਾ ਜੀ, ਐਂ ਜਮਾਂ ਅੰਮ੍ਰਿਤਾ ਵੜਿੰਗ ਉੱਠੀ ਹੈ ਜੀ ਇੱਥੋਂ, ਆਪਣੇ ਕਾਂਗਰਸ ਦੇ ਲੀਡਰ ਆ, ਬਹੁਤ ਹੀ ਹੰਗਾਰਾ ਮਿਲ ਰਿਹਾ ਇਸ ਟਾਈਮ ਪਿੰਡਾਂ ਦੇ ਵਿੱਚੋਂ, ਕਿਉਂਕਿ ਇਹਨਾਂ ਦੀ ਜੋ ਵੋਟ ਸੀਗੀ ਇਹ ਦੋ ਧੜਿਆਂ ਦੇ ਕਾਰਨ ਵੀ ਕੁਛ ਤਾਂ ਵੰਡੀ ਗਈ ਆ, ਤੇ ਕੁਛ ਜਿਹੜਾ ਜੀ ਇਹਨਾਂ ਨੇ ਜੋ ਪੰਚਾਇਤੀ ਚੋਣਾਂ ਹੋਈਆਂ ਸੀਗੀਆਂ, ਪੰਚਾਇਤੀ ਚੋਣਾਂ ਦੇ ਵਿੱਚ ਵੀ ਇਹਨਾਂ ਨੇ ਜੋ ਹੱਲਾ ਗੁੱਲਾ ਹੋਇਆ ਉਹਦਾ ਕਰਕੇ ਵੀ ਥੋੜਾ ਜਿਹਾ ਪ੍ਰਭਾਵ ਪੈ ਗਿਆ ਜੀ। ਇਸੇ ਕਰਕੇ ਹੀ ਇਹਦਾ ਫਾਇਦਾ ਹੋ ਗਿਆ ਜੀ ਅੰਮ੍ਰਿਤਾ ਵੜਿੰਗ ਦਾ ਜੀ।
ਨਹੀਂ, ਦੋ ਧੜਿਆਂ ਦੀਆਂ ਵੋਟਾਂ ਵੰਡੀਆਂ ਕਿਵੇਂ ਗਈਆਂ ਬਈ? ਉਹ ਤਾਂ ਫਿਰ ਇੱਕ ਹੋ ਗਏ ਨਾ।
ਇਹ ਜੋ ਅਕਾਲੀ ਸੀਗੇ, ਅਕਾਲੀ ਦੇ ਵਿੱਚ ਜੀ ਮੰਨ ਕੇ ਚੱਲੋ ਜਿਵੇਂ ਮਨਪ੍ਰੀਤ ਸਿੰਘ ਉਦੋਂ ਪਿਛਲੀ ਵਾਰ ਪਹਿਲਾਂ ਵੀ ਸੀਗੇ ਜੀ ਇਹ, ਉਦੋਂ ਬਾਅਦ ਕਾਂਗਰਸ ਚ ਆ ਗਏ, ਕਾਂਗਰਸ ਤੋਂ ਬਾਅਦ ਜੀ ਇਹ ਦੂਜੀ ਪਾਰਟੀ 'ਚ ਫੇਰ ਚਲੇ ਗਏ, ਹੁਣ ਜੀ ਇਹ ਭਾਜਪਾ 'ਚ ਚਲੇ ਗਏ ਜੀ। ਭਾਜਪਾ ਤੋਂ ਹੁਣ ਵੇਖੋ ਇਹਨੂੰ ਕੀ ਉਮੀਦਾਂ ਲੱਗਦੀਆਂ ਕੀ ਨਹੀਂ ਲੱਗਦੀਆਂ ਜੀ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੁਣ ਚੱਲ ਰਿਹਾ ਮਾਹੌਲ।
ਨਹੀਂ, ਤੇ ਅਕਾਲੀ ਦਲ ਦੀ ਵੋਟ ਫਿਰ ਭੁਗਤੂਗੀ ਡਿੰਪੀ ਨੂੰ?
ਅਕਾਲੀ ਦਲ ਦੀ ਵੋਟ ਜੀ ਅੱਧੋ ਅੱਧੀ ਭੁਗਤੂਗੀ, ਕਿਉਂਕਿ ਅੱਧੀ ਇਹ ਡਿੰਪੀ ਲੈ ਕੇ ਜਾਊਗਾ ਤੇ ਅੱਧੀ ਜੀ ਇਹ ਮਨਪ੍ਰੀਤ ਸਿੰਘ ਬਾਦਲ ਲੈ ਕੇ ਜਾਊਗਾ ਜੀ।
ਉਹਨੂੰ ਫਿਰ ਕਿਉਂ ਪਾਉਣਗੇ ਲੋਕ ਜਦੋਂ ਪਾਰਟੀਆਂ ਪਹਿਲਾਂ ਛੱਡ ਛੁੱਟ ਗਏ?
ਕਿਹਨੂੰ ਸਰ?
ਅਕਾਲੀ ਦਲ ਵਾਲੀ ਵੋਟ ਉਹਨੂੰ ਕਿਉਂ ਪਾਉਣਗੇ ਮਨਪ੍ਰੀਤ ਨੂੰ?
ਕਿਉਂਕਿ ਸਰ ਉਹ ਦੋ ਧੜਿਆਂ ਦੇ ਵਿੱਚ ਹੋਊਗੀ, ਜੋ ਕਾਂਗਰਸ ਦੀ ਵੋਟ ਆ ਉਹ ਤਾਂ ਇੱਕ ਥਾਂ ਹੀ ਖੜੀ ਆ ਸਰ।
ਪਹਿਲਾਂ ਕਾਂਗਰਸ 'ਚ ਵੀ ਰਿਹਾ ਫਿਰ ਮਨਪ੍ਰੀਤ ਬਾਦਲ, ਤਾਂ ਫਿਰ ਕਾਂਗਰਸੀ ਵੋਟ ਨਹੀਂ ਭੁਗਤਦੀ?
ਨਹੀਂ ਸਰ, ਉਹ ਨਹੀਂ ਭੁਗਤਦੀ, ਉਹ ਤਾਂ ਫਿਰ ਉਹ ਆਪਦਾ ਜਿਹੜਾ ਜ਼ਮੀਰ ਸੀ ਉਹ ਆਪਦਾ ਗਵਾ ਚੁੱਕਿਆ ਨਾ, ਕਿਉਂਕਿ ਜਿਹੜਾ ਉਹਦਾ
ਕਾਂਗਰਸ ਦੀ ਵੋਟ ਪਰ ਤੁਸੀਂ ਪੱਕੀ ਮੰਨੀ ਜਾਂਦੇ, ਪਰ ਅਕਾਲੀ ਦਲ ਵਾਲਿਆਂ ਨੂੰ ਕਿਉਂ ਕਹਿੰਦੇ ਹੋ ਵੀ ਉਹ ਮਨਪ੍ਰੀਤ ਨਹੀਂ ਭੁਗਤੂਗਾ?
ਕਿਉਂਕਿ ਉਹ ਭੁਗਤੂਗਾ, ਉਹਦੀਆਂ ਜਿਹੜੀਆਂ ਪੱਕੀਆਂ ਵੋਟਾਂ ਪਹਿਲਾਂ ਦੀਆਂ ਪੁਰਾਣੀਆਂ, ਜਿਹੜੇ ਜਿਵੇਂ ਪੁਰਾਣੇ ਉਹਨਾਂ ਨਾਲ ਬੰਦੇ ਜੁੜੇ ਹੋਏ, ਉਹ ਤਾਂ ਵੋਟ ਉਹਨੂੰ ਪੈਣੀ ਹੀ ਪੈਣੀ ਆ ਜੀ, ਉਹਨੂੰ ਕੋਈ ਤੋੜ ਹੀ ਨਹੀਂ ਸਕਦਾਗਾ।
ਤੇ ਗੁਰੂ ਸਰ ਚੋਂ ਬਈ ਜਿਵੇਂ ਬੇਅੰਤ ਸਰਪੰਚ ਹੋਰੀ ਆ, ਹੋਰ ਵੀ ਜਿਹੜੇ ਹੈਗੇ ਆ ਕਾਂਗਰਸੀ ਸੀਗੇ ਵੱਡੇ, ਜਿਹੜੇ ਉਹ ਆਗੂ ਸੀਗੇ, ਉਹ ਰਲੇ ਆ ਮਨਪ੍ਰੀਤ ਨਾਲ?
ਕੁਛ ਨਾ ਕੁਛ ਤਾਂ ਰਲੇ ਆ ਜੀ, ਕੁਛ ਕਾਂਗਰਸ 'ਚ ਵੀ ਗਏ ਆ ਤੇ ਕੁਛ ਇਹਦੇ 'ਚ ਵੀ ਰਲੇ ਆ, ਕਿਉਂਕਿ ਕਾਂਗਰਸ ਦੇ ਨਾਲ ਜਿਹੜੇ ਬੰਦੇ ਆਏ ਆ ਨਵੇਂ ਹੀ ਆਏ ਆ, ਕਿਉਂਕਿ ਜੋ ਕਾਂਗਰਸ ਦੀ ਪੱਕੀ ਵੋਟ ਉਹ ਤਾਂ ਉੱਥੇ ਹੀ ਖੜੀ ਆ ਸਰ।
ਨਹੀਂ, ਮੌਜੂਦਾ ਸਰਕਾਰ ਆ, ਕਹਿੰਦੇ 2.5 ਸਾਲ ਰਹਿ ਗਏ ਤੇ ਲੋਕ ਕਹਿੰਦੇ ਫਾਇਦਾ ਲੱਗੇ ਡਿੰਪੀ ਢਿੱਲੋਂ ਨੂੰ ਬਣਾਈਏ ਕਹਿੰਦੇ।
ਮੈਨੂੰ ਤਾਂ ਕੋਈ ਫਾਇਦਾ ਨਹੀਂ ਲੱਗਿਆ, ਮੈਨੂੰ ਤਾਂ 3 ਸਾਲ ਹੋ ਗਏ ਵੇਂਦਿਆਂ ਨੂੰ ਜੀ, ਆਹੀ ਕੁਛ ਮਿਲਿਆ, ਮੈਨੂੰ ਤਾਂ ਕੁਛ ਨਹੀਂ ਮਿਲਿਆ ਲੱਗਦਾ ਜੀ, ਜੋ ਕੁਛ ਆ ਸਾਰਾ ਕੁਛ ਇੱਥੇ ਆਪਾਂ ਅੱਖਾਂ ਦੇ ਸਾਹਮਣੇ ਵੇਹਣੇ ਆ ਜੀ ਆਪਾਂ।
ਤੇ 12-13 ਸਾਲਾਂ 'ਚ ਫਿਰ ਵੜਿੰਗ ਦਾ ਕਿੰਨਾ ਕੁ ਵਿਕਾਸ ਹੋਇਆ?
12-13 ਸਾਲਾਂ ਦੇ ਵਿੱਚ ਜੀ ਬਹੁਤ ਵਧੀਆ ਨੇ ਜੋ ਕੰਮ ਕੀਤੇ ਬਹੁਤ ਵਧੀਆ ਕੀਤੇ ਆ, ਕਿਉਂਕਿ ਲੋਕ ਚਾਹੁੰਦੇ ਵੀ ਇਹਨੂੰ, ਲੀਡਰ ਬਹੁਤ ਵਧੀਆ, ਇਹ ਬੋਲਣਾ ਬੁਲਾਰਾ ਬਹੁਤ ਵਧੀਆ ਹੈ, ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦਾ ਵਸਿਆ ਹੋਇਆ ਜੀ ਇਹ।
ਤਾਂ ਬਈ ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣ ਆ ਹਨਾ, ਕੀ ਮਾਹੌਲ ਲੱਗਦਾ ਗਿੱਦੜਬਾਹਾ ਦਾ?
ਹਾਂਜੀ। ਬਾਈ ਡਿੰਪੀ ਢਿੱਲੋਂ ਜਿੱਤਣਗੇ 100% ਹੀ, 101% ਹੀ। ਹਾਂਜੀ ਬਾਈ, ਡਿੰਪੀ ਢਿੱਲੋਂ ਦੀ ਜਿੱਤ ਪੱਕੀ ਹੈ ਜੀ।
ਨਹੀਂ, ਡਿੰਪੀ ਢਿੱਲੋਂ ਪਹਿਲਾਂ ਵੀ ਬਾਈ ਦੋ ਵਾਰੀ ਸੀਗੇ ਮੈਦਾਨ 'ਚ।
ਹਾਂਜੀ ਹਾਂਜੀ।
ਕੀ ਲੱਗਦਾ ਇਸ ਵਾਰ ਕਿਵੇਂ, ਕੀ ਲੱਗਦਾ?
ਲੋਕੀ ਮਨ ਬਣਾਈ ਬੈਠੇ ਆ ਜੀ, ਜਨਤਾ ਨੇ ਇਸ ਵਾਰ ਮਨ ਬਣਾ ਰੱਖਿਆ, ਬਾਈ ਡਿੰਪੀ ਢਿੱਲੋਂ ਦੀ ਜਿੱਤ ਪੱਕੀ ਹੈ ਜੀ।
ਕੋਈ ਪਾਰਟੀ ਬਦਲਣ ਦਾ ਤਾਂ ਕੋਈ ਇਫੈਕਟ ਨਹੀਂ ਪੈਂਦਾ ਜਿਵੇਂ ਅਕਾਲੀ ਦਲ ਛੱਡ ਕੇ ਆ ਗਈ?
ਨਹੀਂ, ਨਹੀਂ। ਨਹੀਂ ਨਹੀਂ, ਕੋਈ ਇਫੈਕਟ ਨਹੀਂ। ਪੁਰਾਣੀ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਸਪੋਰਟ ਹੈ ਜੀ।
ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਆ ਗਏ ਤੇ ਜਿਵੇਂ pirtpalsharma ਹੋਰੀ ਛੱਡ ਕੇ ਵੀ ਉੱਠ ਗਏ ਨਾ ਪਾਰਟੀ, ਕੋਈ ਉਹਦਾ ਇਫੈਕਟ ਪਊਗਾ ਕੋਈ?
ਨਹੀਂ, ਐਡਾ ਕੋਈ ਇਫੈਕਟ ਨਹੀਂ ਪੈਂਦਾ ਜੀ। ਅਸੀਂ ਸਾਰੀ ਪੁਰਾਣੀ ਟੀਮ ਦੇ ਬੰਦੇ ਆ ਜੀ। ਮੈਂ 2014 ਤੋਂ ਆਮ ਆਦਮੀ ਪਾਰਟੀ ਦੇ ਨਾਲ ਹੈਗਾ ਜੀ ਤੇ ਅਸੀਂ ਸਾਰੇ ਜਣੇ ਬਾਈ ਡਿੰਪੀ ਢਿੱਲੋਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਜੀ। ਜਿਤਾਵਾਂਗੇ ਜੀ ਬਾਈ ਡਿੰਪੀ ਢਿੱਲੋਂ ਨੂੰ, ਹਰ ਹਾਲਤ ਜਿੱਤ ਪੱਕੀ ਹੈ ਜੀ।
ਤੇ rajawarring ਤਿੰਨ ਵਾਰੀ ਜਿੱਤੇ ਤੇ ਐਤਕੀ ਅੰਮ੍ਰਿਤਾ ਵੜਿੰਗ ਵੀ ਹੈ ਫਿਰ ਮੈਦਾਨ 'ਚ।
ਨਹੀਂ ਨਹੀਂ ਜੀ, ਇਸ ਵਾਰ ਲੋਕੀ ਗੱਲਾਂ 'ਚ ਨਹੀਂ ਆਉਂਦੇਗੇ। ਗਿੱਦੜਬਾਹਾ ਤੋਂ ਇਲੈਕਸ਼ਨ ਜਿੱਤ ਕੇ ਅਗਲੇ ਲੁਧਿਆਣੇ ਜਾ ਕੇ ਬਹਿ ਗਏ ਹਨਾ, ਲੋਕ ਸਿਆਣੇ ਹੋ ਗਏ, ਹੁਣ ਗੱਲਾਂ 'ਚ ਨਹੀਂ ਆਉਂਦੇ। ਉਹ ਟਾਈਮ ਗਏ ਜਦੋਂ ਕਿਸੇ ਦੇ ਘਰ ਬਹਿ ਕੇ ਰੋਟੀਆਂ ਖਾ ਕੇ ਜਾਂ ਮਾਤਾ ਮਾਤਾ ਕਹਿ ਕੇ ਲੋਕ ਉਸ ਦਾਅਵੇ 'ਚ ਆ ਜਾਂਦੇ ਸੀ ਹਨਾ। ਹੁਣ ਲੋਕ ਸਿਆਣੇ ਹੋ ਗਏ, ਇਸ ਚੀਜ਼ਾਂ 'ਚ ਹੁਣ ਵਿਸ਼ਵਾਸ ਨਹੀਂ ਕਰਦੇ ਲੋਕ।
ਅਕਾਲੀ ਦਲ ਹੋ ਗਿਆ ਮਰਜ ਫਿਰ ਆਮ ਆਦਮੀ ਪਾਰਟੀ 'ਚ?
ਹਾਂਜੀ, ਕਹਿ ਸਕਦੇ ਹੋ ਕਿ
ਆਪਣਾ ਮਨਪ੍ਰੀਤ ਬਾਦਲ ਵੀ ਹੈਗੇ ਫਿਰ ਮੈਦਾਨ 'ਚ।
ਹਾਂਜੀ।
ਤੇ ਫਿਰ ਅਕਾਲੀ ਦਲ ਦੀ ਵੋਟ ਉਧਰ ਭੁਗਤੂਗੀ?
ਨਹੀਂ, ਉਹ ਨਹੀਂ ਕਹਿ ਸਕਦੇ ਜੀ ਵੀ ਕਿਹਦੀ ਵੋਟ ਕਿਹਦੀ ਭੁਗਤੂ, ਕਿਉਂਕਿ ਗਿੱਦੜਬਾਹਾ ਜਿਹੜੀ ਸੀਟ ਹੈ ਉਹਦੇ ਵਿੱਚ ਜਿਹੜੀ ਅਕਾਲੀ ਦਲ ਦੇ ਜ਼ਿਆਦਾ ਵਰਕਰ ਸੀਗੇ ਉਹ ਬਾਈ ਡਿੰਪੀ ਢਿੱਲੋਂ ਨਾਲ ਹੀ ਜੁੜੇ ਹੋਏ ਸੀਗੇ। ਅਕਾਲੀ ਦਲ ਦਾ ਜਿਹੜਾ ਖਾਤਮਾ ਉਹ ਹੋ ਚੁੱਕਿਆ ਜੀ ਗਿੱਦੜਬਾਹਾ ਸੀਟ ਤੇ, ਤੇ ਅਕਾਲੀ ਦਲ ਮੈਂ ਸਮਝਦਾ ਜੀ ਲਗਭਗ ਗਿੱਦੜਬਾਹਾ ਸੀਟ ਤੇ ਖਤਮ ਹੈ ਜੀ। ਜਿੰਨੇ ਵੀ ਅਕਾਲੀ ਦਲ ਦੇ ਵਰਕਰ ਸਾਰੇ ਬਾਈ ਡਿੰਪੀ ਢਿੱਲੋਂ ਜੀ ਨਾਲ ਨੇ।
ਮਾਹੌਲ ਬਹੁਤ ਵਧੀਆ ਜੀ, ਐਤਕੀ ਤਿਕੋਣਾ ਮੁਕਾਬਲਾ, ਫਸਵੀਂ ਟੱਕਰ ਹੈ ਪੂਰੀ, ਪਰ ਲੋਕ ਐਤਕੀ ਡਿੰਪੀ ਢਿੱਲੋਂ ਦੇ ਹੱਕ ਵਿੱਚ ਭੁਗਤ ਰਹੇ ਹਨ।
ਜਿਹਦੇ ਨਾਲ ਡਿੰਪੀ ਢਿੱਲੋਂ ਇਸ ਵਾਰ ਲੱਗਦਾ ਵੀ ਜਿੱਤ ਜਾਊਗਾ ਬਹੁਤ ਜ਼ਿਆਦਾ ਵੋਟਾਂ ਨਾਲ।
ਡਿੰਪੀ ਢਿੱਲੋਂ ਦੋ ਵਾਰੀ ਪਹਿਲਾਂ ਵੀ ਖੜੇ ਹੋਏ ਆ, ਉਦੋਂ ਹਾਰੇ ਆ।
ਉਦੋਂ ਹੀ ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਸਨ ਤੇ ਹੁਣ ਉਹ ਆਮ ਆਦਮੀ ਪਾਰਟੀ ਜੁਆਇਨ ਕਰਕੇ ਉਹਨਾਂ ਨੇ ਬਹੁਤ ਵਧੀਆ ਪਾਰਟੀ ਜੁਆਇਨ ਕੀਤੀ ਹੈ। ਹੁਣ ਉਹ ਬਹੁਤ ਵਧੀਆ ਵੋਟਾਂ ਨਾਲ ਜਿੱਤਣਗੇ ਜੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲਾ ਕਿਸੇ ਨਾਲ ਨਹੀਂ ਗਈ,
ਸਿੱਧੇ ਜਿੱਤ ਰਹੇ।
ਸਿੱਧੇ ਜਿੱਤ ਰਹੇ।
ਕੀ ਉਮੀਦਾਂ ਗਿੱਦੜਬਾਹੇ ਨੂੰ ਡਿੰਪੀ ਢਿੱਲੋਂ?
ਉਮੀਦਾਂ ਬਹੁਤ ਹੈ ਜੀ, ਫੰਡ ਬਹੁਤ ਆ ਗਏ ਆ ਪਹਿਲਾਂ, ਜਿਵੇਂ 30 ਕਰੋੜ ਰੁਪਈਆ ਤਾਂ ਸ਼ਹਿਰ ਦੇ ਵਿੱਚ ਹੀ ਆ ਗਿਆ ਸੀਵਰੇਜ ਵਾਸਤੇ, ਪਾਣੀ ਵਾਸਤੇ। ਸਾਡੇ ਪਿੰਡ ਮਧੀਰ ਦੇ ਵਿੱਚ 63 ਲੱਖ ਰੁਪਏ ਛੱਪੜ ਵਾਸਤੇ ਆ ਗਿਆ ਤੇ ਪਾਣੀ ਵਾਟਰ ਬੱਸ ਵਾਸਤੇ ਵੀ ਆ ਗਿਆ। ਹੋਰ ਗਲੀਆਂ ਨਾਲੀਆਂ ਬਹੁਤ ਵਧੀਆ ਵਿਕਾਸ ਹੋ ਰਿਹਾ। 600 ਯੂਨਿਟ ਫ੍ਰੀ ਕਰ ਛੱਡੀ ਹੈ ਸਰਕਾਰ ਨੇ।
ਕੀ ਗਿੱਦੜਬਾਹਾ ਦਾ ਮਾਹੌਲ ਜਿਹੜਾ ਚੋਣਾਂ ਨੂੰ ਲੈ ਕੇ ਕੀ ਸਥਿਤੀ ਮੰਨਦੇ ਹੋ ਅੱਜ ਦੀ?
ਬਾਈ ਜੀ, ਗਿੱਦੜਬਾਹਾ ਦਾ ਮਾਹੌਲ ਜੋ ਹੈ ਤੁਸੀਂ ਦੇਖ ਹੀ ਰਹੇ ਹੋ, ਜੋ 12 ਸੀ, ਜੋ 17 ਸੀ ਤੇ ਜੋ 22 ਸੀ, ਉਹੀ 24 ਚ ਆ। ਬਹੁਤ ਵਧੀਆ ਹਵਾ ਹੈ। ਬਾਈ ਰਾਜੇ ਵੜਿੰਗ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਸਲਾਹ ਰਹੇ ਆ, ਜਿਵੇਂ ਗੈਸ ਏਜੰਸੀ ਲਿਆਂਦੀ, ਵਧੀਆ ਹਸਪਤਾਲ ਬਣਾਇਆ, ਇੰਟਰਲੌਕ ਟਾਈਲ ਚਿਣੀ, ਗਲੀਆਂ ਬਣਾਈਆਂ, ਨਾਲੀਆਂ ਬਣਾਈਆਂ, ਜੋ ਉਹਨਾਂ ਨੇ ਵਧੀਆ ਕੰਮ ਕੀਤੇ ਆ। ਲੋਕ ਉਹਨੂੰ ਮੁੱਖ ਰੱਖਦੇ ਹੋਏ ਅੱਜ ਵੀ ਕਾਂਗਰਸ ਨੂੰ ਵੋਟ ਦੇਣ ਲਈ ਤਿਆਰ ਆ ਤੇ ਕਾਂਗਰਸ ਪਾਰਟੀ ਦੀ ਫੁੱਲ ਹਵਾ। ਅੰਮ੍ਰਿਤਾ ਵੜਿੰਗ ਜੀ ਬਹੁਤ ਭਾਰੀ ਬਹੁਮਤ ਨਾਲ ਇੱਥੋਂ ਵਧੀਆ VOTING ਨਾਲ ਜਿੱਤਣਗੇ।
ਮੁੱਖ ਵਿਰੋਧੀ ਕਿਹਨੂੰ ਮੰਨਦੇ ਹੋ ਜੇ ਦੂਜੀਆਂ ਪਾਰਟੀਆਂ?
ਦੇਖੋ, ਮੇਰੇ ਹਿਸਾਬ ਨਾਲ ਤਾਂ ਕੋਈ ਮੁੱਖ ਵਿਰੋਧੀ ਨਹੀਂ, ਪਰ ਜੇ ਚਲੋ ਜਿਵੇਂ ਕਹਿ ਰਹੇ ਆ ਵੀ ਤਿਕੋਣਾ ਮੁਕਾਬਲਾ ਹੈ, ਮੰਨ ਲੈਂਦੇ ਆ, ਪਰ ਕਾਂਗਰਸ ਦੀ ਹਵਾ ਜੀ, ਕਾਂਗਰਸ ਜਿੱਤ ਰਹੀ ਹੈ, ਇਹ 'ਚ ਕੋਈ ਦੋ ਰਾਏ ਨਹੀਂ।
ਕੀ ਮਾਹੌਲ ਆ ਬਾਈ ਗਿੱਦੜਬਾਹਾ ਚ ਜਿੰਨੀ ਚੋਣ ਆ ਗਈ?
ਬਹੁਤ ਵਧੀਆ ਜੀ। ਬਾਈ ਡਿੰਪੀ ਦੀ ਜਿੱਤ ਹੋਊਗੀ ਐਤਕੀ।
ਕੀ ਕਾਰਨ ਲੱਗਦਾ ਡਿੰਪੀ ਦੀ ਜਿੱਤ ਦਾ?
ਕਾਰਨ ਬਾਈ ਜੀ, ਪਹਿਲਾਂ ਤਾਂ ਮੰਨ ਕੇ ਚੱਲੋ ਵੀ ਦੋ ਵਾਰੀ ਹਾਰ ਕੇ ਫਿਰ ਵੀ ਲੋਕਾਂ ਦੇ ਨਾਲ ਖੜੇ ਆ। ਨਹੀਂ ਬੰਦਾ ਇੱਕ ਵਾਰੀ ਹਾਰ ਜੇ ਤੇ ਮੁੜ ਕੇ ਮੂੰਹ ਹੀ ਨਹੀਂ ਵਿਖਾਉਂਦਾ। ਇੱਥੇ ਕਈ ਐਮਪੀ ਵੀ ਆਉਂਦੇ ਰਹੇ ਆ ਪਹਿਲਾਂ ਜਿੱਤ ਕੇ 5 ਸਾਲਾਂ ਬਾਅਦ, ਮੰਨ 7-8 ਸਾਲਾਂ ਬਾਅਦ ਹੀ ਦਿੰਦੇ ਸੀਗੇ, ਹੋਰ ਕਿਸੇ ਦੀ ਸਪੋਰਟ ਤੇ ਆਪ ਤਾਂ ਆਉਂਦੇ ਨਹੀਂ ਸੀ। ਇਹ ਹਾਰ ਕੇ ਵੀ ਮੰਨ ਕੇ ਚੱਲੋ ਇੱਥੇ ਸਾਡੇ ਨਾਲ ਖੜੇ ਆ।
ਨਹੀਂ, ਪਾਰਟੀ ਬਦਲਣ ਦਾ ਕੋਈ ਇਫੈਕਟ ਨਹੀਂ ਪੈਂਦਾ ਵੀ ਪਾਰਟੀ ਛੱਡ ਗਏ ਫਿਰ?
ਨਹੀਂ, ਇਹ ਤਾਂ ਬਾਈ ਡਿੰਪੀ ਨੂੰ ਪਾਉਣਗੇ, ਸਾਡੇ ਨੇ ਭਲੇ ਨਿੰਮ ਨੂੰ ਹੱਥ ਕਰਦੇ ਤਾਂ ਡਿੰਪੀ ਮਗਰ ਹੀ ਪਾਉਣਗੇ, ਸਾਡੇ ਨੂੰ ਜਿੱਧਰ ਮਰਜ਼ੀ ਹੋ ਜੇ। ਹਾਂ, ਇਹ ਤਾਂ ਡਿੰਪੀ ਮਗਰ ਪਾਉਣਗੇ, ਪਾਰਟੀ 'ਚ ਕਿਸੇ 'ਚ ਹੋਏ, ਸਾਨੂੰ ਕੋਈ ਨਹੀਂ ਪਾਰਟੀ ਨਾਲ ਕੋਈ।
ਨਹੀਂ, ਉਹ ਲੱਗਦਾ ਨਹੀਂ ਵੀ ਜਿਹੜੀ ਪਾਰਟੀ ਦੇ ਨਾਰੇ ਮੁਰਦਾਬਾਦ ਦੇ ਲੱਗਦੇ ਰਹੇ ਆ, ਅੱਜ ਜਿੰਦਾਬਾਦ ਦੇ
ਨਹੀਂ, ਜਿਹੜੀ ਪਾਰਟੀ ਨੂੰ ਬਾਈ ਛੱਡ ਗਏ ਉਹਨਾਂ ਦਾ ਕੋਈ ਨਾਂ ਨਿਸ਼ਾਨ ਹੀ ਨਹੀਂ ਰਹਿਣਾ। ਜਿਹੜੀ ਪਾਰਟੀ ਨੂੰ ਛੱਡ ਗਏ ਆ ਪਹਿਲਾਂ, ਇਹ ਤਾਂ ਮੰਨ ਕੇ ਚਲੋ ਪਹਿਲਾਂ ਤੋਂ ਮੰਨਦੇ ਚਲੋ ਬਾਈ ਡਿੰਪੀ ਹੁਣ ਆਊਗਾ, ਜੋ ਜਿੱਤ ਗਏ ਉਸ ਤੋਂ ਬਾਅਦ ਗਿੱਦੜਬਾਹੇ 'ਚ ਕੋਈ ਨਾਰਾ ਲੱਗੂ ਤਾਂ ਫਿਰ ਉਹ ਪਈ ਉਹਦਾ ਆਪੇ ਬਾਈ ਡਿੰਪੀ ਸੁਧਾਰ ਕਰਨਗੇ।
ਤੇ ਰਾਜਾ ਵੜਿੰਗ ਵੀ ਕਹਿੰਦੇ ਬਈ ਤਿੰਨ ਵਾਰੀ ਜਿੱਤੇ ਆ ਤੇ ਐਤਕੀ ਅੰਮ੍ਰਿਤਾ ਵੜਿੰਗ ਆ ਫਿਰ ਮੈਦਾਨ 'ਚ।
ਚਲੋ ਚੰਗੀ ਗੱਲ ਹੈ ਜੀ, ਤਿੰਨ ਵਾਰੀ ਜਿੱਤੇ ਆ ਤਾਂ ਐਤਕੀ ਫਿਰ ਲੱਗ ਜੂ ਐਤਕੀ ਲੋਕਾਂ ਨਾਲ ਫਤਵਾ ਵੀ ਕਿਹਨੂੰ ਦਿੰਦੇ ਆ।
ਤੇ ਮਨਪ੍ਰੀਤ ਬਾਦਲ ਵੀ ਹੈ ਭਾਜਪਾ ਵੱਲੋਂ।
ਇਹ ਹੁਣ ਤਾਂ ਹੀ ਕੁੱਟ-ਕੁੱਟ ਕੇ ਕਿਸਾਨਾਂ ਦੇ ਉੱਥੇ ਮਾਰ-ਮਾਰ ਡੰਡੇ ਝੱਗ ਕੱਢਤੀ ਬਾਰਡਰ ਤੇ, ਤੇ ਮਨਪ੍ਰੀਤ ਨੂੰ ਤਾਂ ਮੁਸ਼ਕਲ ਲੱਗਦਾ ਵੀ ਕੰਮ ਜਿਹੜਾ ਸਹੀ ਕਿਸਾਨ ਤੇ ਮਜ਼ਦੂਰ ਏਕਤਾ ਹੈ, ਵੀ ਉਹ ਤਾਂ ਲੱਗਦਾ ਨਹੀਂ ਵੀ ਵੋਟ ਪਾਉਣਗੇ।
ਅਕਾਲੀ ਦਲ ਦਾ ਕਹਿੰਦੇ ਝੁਕਾਅ ਹੋ ਰਿਹਾ ਮਨਪ੍ਰੀਤ ਵੱਲ।
ਨਹੀਂ, ਅਕਾਲੀ ਦਲ ਦਾ ਸਾਨੂੰ ਤਾਂ ਇੱਥੇ ਕੋਈ ਬੰਦਾ ਹੀ ਨਹੀਂ ਦਿੰਦਾ ਜੀ। ਹਾਂਜੀ।
ਅਕਾਲੀ ਦਲ ਦਾ ਕੋਈ ਬੰਦਾ ਤਾਂ ਇੱਥੇ ਵੇਖਣ ਨੂੰ ਤਾਂ ਮਿਲਿਆ ਨਹੀਂ। ਵੇਖੋ ਹੁਣ ਝੁਕਾਅ ਕਿੱਧਰ ਹੋਊਗਾ, ਕੀ ਬਣਦਾ ਗਾ।
ਕੀ ਲੱਗਦਾ ਬਾਈ ਜੀ, ਗਿੱਦੜਬਾਹਾ ਜਿਮਨੀ ਚੋਣ ਹੈਗੀ ਆ ਤਾਂ ਕਿਵੇਂ ਲੱਗਦਾ ਮਾਹੌਲ, ਕਿਹੜਾ ਜਿੱਤ ਰਿਹਾ ਗਿੱਦੜਬਾਹਾ?
ਗਿੱਦੜਬਾਹਾ ਜਿਮਨੀ ਚੋਣ ਤੋਂ ਬਾਈ ਜੀ, ਜਿਹੜੀ ਪਹਿਲਾਂ ਛਿੰਦਾ ਜੀ ਨੇ ਦੱਸਿਆ, ਜਸਕਰਨ ਜੀ ਨੇ ਦੱਸਿਆ, ਇਹ ਤੁਹਾਨੂੰ ਪਤਾ ਹੀ ਹੈ, ਤੁਸੀਂ ਆਪ ਸਾਰੇ ਏਰੀਏ 'ਚ ਘੁੰਮ ਰਹੇ ਆ ਗਿੱਦੜਬਾਹਾ ਬਲਾਕ ਦੇ ਵਿੱਚ, ਤੇ ਅੰਮ੍ਰਿਤਾ ਵੜਿੰਗ ਦੀ ਪੂਰੀ ਹਵਾ ਬਣੀ ਹੈ। ਉਹ ਰਾਜੇ ਨੇ ਜਿਹੜੇ ਕੰਮ ਬਾਈਆਂ ਨੇ ਵੀ ਗਿਣਾਏ ਆ, ਉਹ ਤਾਂ ਮੈਂ ਵੀ ਇਹ ਕੰਮ ਗਿਣਾਉਣਾ। ਉਹਨੇ ਸਰਕਾਰੀ ਕਾਲਜ ਬਾਦਲ ਸਾਹਿਬ ਤਾਂ ਬਠਿੰਡੇ 'ਚ ਲੈ ਗਏ ਸੀ ਆਪਦਾ ਸਕੂਲ ਬਣਾਉਣੇ ਕਰਕੇ, ਕਾਲਜੋਂ ਲੈ ਗਏ ਸੀ ਬਠਿੰਡੇ ਜ਼ਿਲ੍ਹੇ 'ਚ, ਪਰ ਰਾਜਾ ਜੀ ਨੇ ਐਤਕੀ ਪੂਰੀ ਮਿਹਨਤ ਕਰਕੇ ਹੁਸਨਰ ਦੀ ਜ਼ਮੀਨ 'ਚ ਆਪਣੇ ਕਾਲਜ ਬਣਵਾਇਆ ਹੈ, ਸਰਕਾਰੀ ਕਾਲਜ ਕੋਈ ਵੀ ਹੈ ਨਹੀਂ ਸੀ ਇੱਥੇ ਆਪਣੇ। ਉਹਨੇ ਦੋ ਪਾਰਕ ਬਣਾਇਆ ਗੁਰਦੁਆਰੇ ਕੋਲੇ, ਪਿਓਰੀ ਵਾਲੇ ਫਾਟਕ ਤੇ ਬਹੁਤ ਬੁਰਾ ਹਾਲ ਸੀ, ਲੋਕ ਟੱਪਦੇ ਸੀ। ਉਹ ਉਹਨੇ ਬਹੁਤ ਵਧੀਆ ਪਾਰਕ ਦੋ ਬਣਾਏ ਆ ਛੱਪੜਾਂ 'ਚ। ਲੋਕ ਕਹਿੰਦੇ ਆ ਵੀ ਕੰਮ ਨਹੀਂ ਕਰਿਆ, ਕੰਮ ਤਾਂ ਮੂੰਹੋਂ ਬੋਲਦਾ। ਆਪਣੇ ਮੰਦੀਰ ਦੇ ਵਿੱਚ ਕੋਈ ਕੰਮ ਜਿਹੜੇ ਹੋਏ ਆ ਤੁਹਾਨੂੰ ਪਤਾ ਹੀ ਹੈ, ਗਲੀਆਂ ਬਣੀਆਂ, ਧਰਮਸ਼ਾਲਾ ਬਣੀਆਂ, ਸ਼ੈੱਡ ਕਿੱਡੇ ਕਿੱਡੇ ਸ਼ੈੱਡ ਪਏ ਆ, ਬੱਸ ਸਟੈਂਡ ਬਣਾਏ ਆ ਵਧੀਆ, ਹੋਰ ਚੀਜ਼ਾਂ ਵੀ ਜਿਹੜੀਆਂ ਸਹੂਲਤਾਂ ਹੈ ਬਹੁਤ ਵਧੀਆ ਕਰੀਆਂ। ਉਸ ਦੇ ਹਿਸਾਬ ਨਾਲ ਹੀ ਸਾਰੇ ਪਿੰਡਾਂ ਦੇ ਵਿੱਚ ਵਿਕਾਸ ਜਿੰਨਾ ਹੋ ਸਕਦਾ ਉਨਾ ਉਹਨੇ ਜ਼ੋਰ ਲਾ ਕੇ ਪੂਰਾ ਕਰਿਆ ਰਾਜਾ ਜੀ ਨੇ। ਤੇ ਇਸ ਕਰਕੇ ਲੋਕ ਜਿਹੜੇ ਆ ਇਹਨਾਂ ਨੇ ਜਾਲੀ ਕਾਗਜ਼ ਸਰਪੰਚਾਂ ਨੂੰ ਸਿੱਧਾ ਆਪ ਬਣਾ ਕੇ 4 ਵਜੇ ਲਾ ਤੇ ਉਹ ਬਣਾਇਆ ਹੈ, ਉਹਦਾ ਕਰਕੇ ਇਸ ਤੇ ਬਹੁਤ ਅਸਰ ਪਿਆ ਇਹਨਾਂ ਦੇ। ਉਹਦੇ ਨਾਲ ਰਾਜਾ ਜੀ ਦੀ, ਅੰਮ੍ਰਿਤਾ ਵੜਿੰਗ ਜੀ ਦੀ ਬਹੁਤ ਵੋਟ ਦਾ ਫਰਕ ਹੈ, ਇਹ ਪੂਰੀ ਵਧੀਆ ਲੀਡ ਨਾਲ ਜਿੱਤਣਗੇ।
ਉਹ ਨਹੀਂ ਲੱਗਦਾ ਕਿ ਸਰਕਾਰ ਆ ਜਿਵੇਂ ਤੇ 2.5 ਸਾਲ ਰਹਿੰਦੀ ਆ?
ਹਾਂ, 2.5 ਸਾਲ ਰਹਿੰਦੇ ਤਾਂ ਸਰਕਾਰ ਤਾਂ ਕਿਸੇ ਵੀ ਹੋਵੇ, ਜੇ ਆਪਾਂ ਇਹਨੂੰ ਸ਼ੁਕਰ ਦੇ ਵਿੱਚ ਲੈ ਕੇ ਜਾਈਏ, ਸਰਕਾਰ ਤਾਂ ਚਲੋ ਉਦੋਂ ਕਾਂਗਰਸ ਦੀ ਸੀਗੀ ਤੇ ਮਨਪ੍ਰੀਤ ਜੀ ਜਿੱਤ ਗਏ ਸੀ।
ਮਨਪ੍ਰੀਤ ਫੇਰ ਮੈਦਾਨ ਚ ਆ, ਕਹਿੰਦੇ 95 ਧਰਾਵਾਂਗੇ।
ਮਨਪ੍ਰੀਤ ਜੀ ਤਾਂ ਜਿਵੇਂ ਆ ਗਏ ਆ, ਉਹਨਾਂ ਦਾ ਹੁਣ ਆਪਾਂ ਕੀ ਕਹਿਣਾ ਹੈ, ਉਹ ਤਾਂ ਉਸ ਹਿਸਾਬ ਨਾਲ ਤਾਂ ਮਨਪ੍ਰੀਤ ਦਾ ਆਪਦਾ ਸਾਰੇ ਏਰੀਆ ਛੱਡਿਆ ਆ, ਦੋ ਵਾਰੀ ਖਜ਼ਾਨਾ ਮੰਤਰੀ ਵੀ ਰਿਹਾ ਹੈ। ਜਦੋਂ ਉਹ ਪਹਿਲਾਂ ਇੱਥੋਂ ਜਿੱਤੇ ਸੀ, ਜੇ ਉਹਨਾਂ ਨੇ ਪੀਪਲ ਪਾਰਟੀ ਆਪਦੀ ਬਣਾਈ ਸੀ, ਜੇ ਉਹ ਪਹਿਲਾਂ 17 ਸਾਲ ਕੰਮ ਕਰਕੇ ਗਏ ਹੁੰਦੇ ਪੂਰਾ ਵਧੀਆ, ਤੇ ਉਹਨੂੰ ਲੋਕਾਂ ਨੂੰ ਵੋਟ ਮੰਗਣ ਦੀ ਲੋੜ ਨਹੀਂ ਸੀਗੀ। ਉਹ ਆਪਦੀ ਉਸੇ ਵੋਟ ਤੇ ਹੀ ਆਪਦੇ 17 ਸਾਲਾਂ ਦੇ ਵਿਕਾਸ ਜਿਹੜਾ ਉਹਨੇ ਕੰਮਕਾਰ ਕਰਿਆ ਉਹਦੇ ਨਾਲ ਹੀ ਉਹ ਜਿੱਤ ਸਕਦੇ ਸੀ, ਪਰ ਉਹ ਨਹੀਂ ਜਿੱਤੇ। ਸੀਟ ਉਹ ਰਾਜਾ ਜੀ ਲੈ ਗਏ ਉਦੋਂ। ਇਹ ਤਾਂ ਵਿਕਾਸ ਦਾ ਤਾਂ ਪਤਾ ਲੱਗਦਾ, ਲੋਕਾਂ ਦਾ ਪਤਾ ਲੱਗਦਾ ਵੀ ਵਿਕਾਸ ਤੋਂ ਵਿਕਾਸ ਹੋਇਆ, ਉਸ ਹਿਸਾਬ ਨਾਲ ਹੀ ਇਹ ਕੰਮ ਕਰੇ ਆ ਤੇ ਉਸ ਹਿਸਾਬ ਨਾਲ ਹੀ ਇਹਨਾਂ ਨੇ ਜਿੱਤਣਾ।
ਅਕਾਲੀ ਦਲ ਹੈ ਨਹੀਂ ਮੈਦਾਨ 'ਚ, ਲੱਗਦਾ ਮਨਪ੍ਰੀਤ ਨਹੀਂ ਝੁਕਣਗੇ ਕਿ ਡਿੰਪੀ ਨਾਲ ਖੜ ਗਏ?
ਇਹ ਜੀ ਕੁਝ ਬੰਦੇ ਤਾਂ ਡਿੰਪੀ ਢਿੱਲੋਂ ਨਾਲ ਖੜੇ ਆ, ਤੁਹਾਨੂੰ ਪਤਾ ਹੀ ਹੈ, ਤੇ ਬਾਕੀ ਜਿਹੜਾ ਜਿੰਨੇ ਵੀ ਬਾਕੀ ਰਹਿੰਦੇ ਆ ਅਕਾਲੀ ਆ ਸਹੀ, ਉਹ ਇਹ ਮਨਪ੍ਰੀਤ ਨੂੰ ਹੀ ਵੋਟ ਜਾਊਗੀ। ਮਨਪ੍ਰੀਤ ਇਹ ਡਿੰਪੀ ਦੀ ਵੋਟ ਹੀ ਤੋੜ ਰਿਹਾ ਹੈ। ਅਕਾਲੀ ਹਾਂ ਜੀ।
ਤੇ ਲੱਗਦਾ ਨਹੀਂ ਵੀ ਅਕਾਲੀ ਦਲ ਦੀ ਵੋਟ ਕੁਝ ਕਾਂਗਰਸ ਨੂੰ ਪੈਣੀ ਚਾਹੀਦੀ ਸੀ ਜਾਂ?
ਕਾਂਗਰਸ ਨੂੰ ਕੁਛ ਰਲੇ ਵੀ ਹੈ ਜੀ, ਜਬਰ ਜੰਗ ਆ ਜਿਵੇਂ ਦੋਦੇ ਵਾਲੇ, ਐਵੇਂ ਬਹੁਤ ਪਿੰਡਾਂ 'ਚ ਅਕਾਲੀ ਦਲ ਕਾਂਗਰਸ ਦੇ ਵਿੱਚ ਵੀ ਰਲੇ ਆ। ਇਹ ਨਹੀਂ ਵੀ ਕਾਂਗਰਸ 'ਚ ਨਹੀਂ ਰਲੇ, ਕਾਂਗਰਸ 'ਚ ਬਹੁਤ ਘਰ ਰਲੇ ਆ।
ਕੀ ਲੱਗਦਾ ਗਿੱਦੜਬਾਹੇ ਦਾ ਕੀ ਮਾਹੌਲ ਆ ਬਈ?
ਗਿੱਦੜਬਾਹੇ ਦਾ ਮਾਹੌਲ ਬਈ ਡਿੰਪੀ ਢਿੱਲੋਂ ਦੀ ਹਵਾ ਬਣੀ ਹੋਈ ਹੈ ਪੂਰੀ ਇਸ ਟਾਈਮ ਤਾਂ।
ਨਹੀਂ, ਹਵਾ ਹੀ ਹੈ ਕਿ ਵੀ ਲੱਗਦਾ ਹੈ?
ਨਹੀਂ, ਜਿੱਤੂਗਾ ਜੀ 100%। ਪੱਕਾ।
ਨਹੀਂ, ਹਵਾ ਤਾਂ ਊਂ ਵੀ ਬਹੁਤ, ਵਾਤਾਵਰਨ ਤਾਂ ਊਂ ਵੀ ਬਹੁਤ ਖਰਾਬ ਹੋਇਆ ਪਿਆ, ਧੁੰਦਲਾ ਜਿਹਾ ਮੌਸਮ ਹੋਇਆ ਪਿਆ।
ਦੇਖੋ ਜੀ, ਲੋਕ ਨਾ ਚਾਹੁੰਦੇ ਬਹੁਤ ਐ ਇਸ ਵਾਰ ਡਿੰਪੀ ਢਿੱਲੋਂ ਨੂੰ ਦਿਲੋਂ ਤੇ 100% ਜਿੱਤੂਗਾ ਇਸ ਵਾਰ ਡਿੰਪੀ ਢਿੱਲੋਂ ਗਿੱਦੜਬਾਹਾ ਤੋਂ।
ਪਹਿਲਾਂ ਦੋ ਵਾਰੀ ਡਿੰਪੀ ਢਿੱਲੋਂ ਇੱਥੋਂ ਹਾਰਿਆ ਹਨਾ, ਐਤਕੀ ਕਿਉਂ ਲੱਗਦਾ ਵੀ ਜਿੱਤੂਗਾ?
ਐਤਕੀ ਦੇਖੋ, ਇੱਕ ਤਾਂ ਬੰਦਾ ਸਰਕਾਰ 'ਚ ਹੈਗਾ ਤੇ ਹਲਕੇ ਦੇ ਕੰਮ ਕਰਾਊਗਾ ਜੀ ਉਹ। ਇਸ ਕਰਕੇ ਲੋਕ ਜਿਹੜੇ ਆਪਣੇ ਹਲਕੇ ਦੇ ਡਿੰਪੀ ਢਿੱਲੋਂ ਨੂੰ ਬਹੁਤ ਚਾਹੁੰਦੇ ਆ ਇਸ ਵਾਰੀ। ਇੱਕ ਉਹ ਸ਼ਰੀਫ ਦਿਲ ਇਨਸਾਨ ਹੈਗਾ।
ਅੱਛਾ।
ਲੋਕਾਂ ਦੇ ਨਾਲ ਖੜਦਾ ਹੈਗਾ ਮੋਢੇ ਨਾਲ ਮੋਢਾ ਜੋੜ ਕੇ। ਇਸ ਕਰਕੇ।
ਤੇ ਵੜਿੰਗ ਦਾ ਕੀ ਲੱਗਦਾ ਹੈ, ਅੰਮ੍ਰਿਤਾ ਵੜਿੰਗ ਇੱਥੋਂ ਖੜਿਆ?
ਵੜਿੰਗ ਸਾਹਿਬ ਦਾ ਜੀ ਦੇਖੋ ਹੁਣ ਕੀ ਕਹਿ ਸਕਦੇ ਹਾਂ ਕਿ ਆਪਾਂ।
ਨਹੀਂ, ਜਦੋਂ ਡਿੰਪੀ ਜਿੱਤੂਗਾ ਤਾਂ ਫਿਰ ਉਹ ਹਾਰੂ, ਫਿਰ ਐਂ ਕਹਿ ਨਹੀਂ ਸਕਦੇ ਆਪਾਂ।
ਜਗਸੀਰ ਸਿੰਘ ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ, ਸਾਨੂੰ ਬੋਲਣ ਦਾ ਮੌਕਾ ਦਿੱਤਾ। ਰਾਜਾ ਵੜਿੰਗ 100% ਜਿੱਤੂਗਾ।
ਰਾਜਾ ਵੜਿੰਗ ਕਿ ਅੰਮ੍ਰਿਤਾ ਵੜਿੰਗ?
ਅੰਮ੍ਰਿਤਾ ਵੜਿੰਗ। ਤੇ ਉਹਨਾਂ ਨੇ ਗਿੱਦੜਬਾਹਾ ਹਲਕੇ ਦਾ ਵਿਕਾਸ ਬਹੁਤ ਕਰਾਇਆ।
ਅੱਛਾ।
ਪਿੰਡਾਂ ਦਾ ਵੀ ਕਰਾਇਆ। ਰਾਜਾ ਵੜਿੰਗ ਹੀ ਜਿੱਤੂਗਾ।
ਨਹੀਂ, ਵਿਰੋਧੀ ਤਾਂ ਕਹਿੰਦੇ ਉਹਨੇ ਕੀਤਾ ਹੀ ਕੁਛ ਨਹੀਂ 12 13 ਸਾਲਾਂ 'ਚ।
ਕੀਤਾ ਕਿਉਂ ਨਹੀਂ? ਇੱਥੇ ਜ਼ਮੀਨ ਤੇ ਜਾ ਕੇ ਤੁਸੀਂ ਗਿੱਦੜਬਾਹੇ ਵੇਖੋ ਕਿੰਨਾ ਵਿਕਾਸ ਕੀਤਾ ਉਹਨੇ, ਪਿੰਡਾਂ 'ਚ ਦੇਖੋ ਜਾ ਕੇ।
ਤੇ ਸਰਕਾਰ ਆ ਕਹਿੰਦੇ ਡਿੰਪੀ ਢਿੱਲੋਂ ਬਦਲ ਗਿਆ ਐਤਕੀ, ਆਮ ਆਦਮੀ ਪਾਰਟੀ ਚਲਾ ਗਿਆ।
ਉਹ ਸਰਕਾਰ ਕਿਹੜੀ ਹੈ ਇਹ? ਕਿਸਾਨ ਰੁਲੀ ਜਾਂਦੇ ਮੰਡੀਆਂ 'ਚ, ਗਰੀਬ ਵੀ ਤੰਗ ਹੈ। ਜਿਹੜੀ 5-5 ਕਿਲੋ 20 ਕਿਲੋ ਕਣਕ ਆਉਂਦੀ ਸੀ, ਉਹ 5 ਕਿਲੋ ਕਰਤੀ। ਸਾਰੇ ਦੁਖੀ ਆ ਸਰਕਾਰ ਤੋਂ।
ਨਹੀਂ, ਲੋਕ ਤਾਂ ਕਹਿੰਦੇ ਵੀ ਰਾਜੇ ਨੂੰ ਜਿਤਾਇਆ ਹੀ ਸੀਗਾ ਪਰ ਹਲਕਾ ਛੱਡ ਕੇ ਉੱਠ ਗਿਆ ਨਾ।
ਨਹੀਂ, ਹਲਕਾ ਨਹੀਂ ਛੱਡ ਕੇ ਉੱਠ ਗਿਆ, ਲੋਕਾਂ ਨਾਲ ਪਿਆਰ ਆ ਉਹਦਾ, ਹੁਣ ਵੀ ਆਉਂਦਾ ਉਹ। ਕਿਸੇ ਦੇ ਭੋਗ ਤੇ ਆਉਂਦਾ ਹੈ, ਕਿਸੇ ਦੇ ਖੁਸ਼ੀ ਤੇ ਵੀ ਆਉਂਦਾ ਹੈ, ਸਭ ਦੇ ਆਉਂਦਾ ਹੈ।
ਮਨਪ੍ਰੀਤ ਬਾਦਲ ਵੀ ਹੈ ਮੈਦਾਨ 'ਚ।
ਉਹਨਾਂ ਦਾ ਤਾਂ ਨਾਂ ਹੀ ਕੀ ਲੈਣਾ ਤੁਸੀਂ, ਖਾਲੀ ਪੀਪਾ ਉਹਦਾ। ਉਹਨੇ ਤਾਂ ਮਲਾਈ ਖਾ ਕੇ ਕਾਂਗਰਸ ਚੋਂ ਉਧਰ ਚਲਾ ਗਿਆ, ਫਿਰ ਖਾ ਕੇ ਮਲਾਈ ਹੁਣ ਉਹਦੇ ਚ ਆ ਗਿਆ ਬੀਜੇਪੀ ਚ, ਉੱਥੋਂ ਮਲਾਈ ਖਾ ਕੇ ਗਾਂਹ ਹੋ ਜੂ।
ਮਲਾਈ ਖਾਂਦੇ ਆ, 16 ਸਾਲ ਰਿਹਾ ਪਹਿਲਾਂ।
ਹਾਂ ਹਾਂ।
ਕਹਿੰਦੇ ਬੜਾ ਕੰਮ ਕੀਤਾ, ਮੋਟਰਾਂ ਦਿੱਤੀਆਂ, ਲੈਫਟ ਪੰਪ ਦਿੱਤੇ, ਹੁਣ ਫੇਰ ਦੇਊਂਗਾ ਕਹਿੰਦਾ ਮੈਂ ਮੋਟਰਾਂ।
ਕਿਹਨੇ ਆਪਦੇ ਕੋਲੋਂ ਥੋੜ੍ਹਾ ਹੀ ਨਾ ਦਿੱਤੇ ਆ, ਉਹ ਲੋਕਾਂ ਦਾ ਹੀ ਪੈਸਾ ਹੈ, ਲੀਡਰ ਆਪਦੇ ਕੋਲੋਂ ਥੋੜ੍ਹਾ ਦਿੰਦੇ ਆ।
ਕੀ ਖਾਸ ਲੱਗਦਾ ਅੰਮ੍ਰਿਤਾ ਵੜਿੰਗ ਕਿਉਂ ਜਿੱਤੂ, ਕੀ ਕਾਰਨ ਮੰਨਦੇ ਹੋ?
ਜਿੱਤੂ ਜੀ, ਉਹਨਾਂ ਨੇ ਕੰਮ ਕੀਤੇ, ਕੰਮ ਦੇ ਆਧਾਰ ਤੇ ਜਿੱਤਣਗੇ ਉਹ। ਕੰਮ ਬੋਲਦਾ ਉਹਨਾਂ ਦਾ ਜ਼ਮੀਨ ਤੇ ਜਿਹੜਾ ਕੀਤਾ ਉਹਨਾਂ ਨੇ।
ਟੱਕਰ ਕਿਹਦੇ ਨਾਲ ਮੰਨਦੇ ਹੋ?
ਟੱਕਰ ਡਿੰਪੀ ਢਿੱਲੋਂ ਨਾਲ।
ਮਨਪ੍ਰੀਤ ਬਾਹਰ ਆ ਫਿਰ ਇਸ ਚੋਂ?
ਬਾਹਰ ਆਈ।